ਨਹੀਂ, ਹੁਣ ਸਾਈਕੋਲੋਜਿਸਟ ਡਾਕਟਰ ਕਿਉਂ ਵੱਧ ਰਿਹਾ ਹੈ ਭਾਜੀ?
ਹੂੰ ਬਿਲਕੁਲ।
ਕਾਉਂਸਲਿੰਗ ਹੁੰਦੀ ਆ, ਅਲ- ਬੱਚੇ ਦੀ ਅਲੱਗ ਤੋਂ ਕਰਦੇ ਆ ਦਸ ਸਾਲ ਨੌਂ ਸਾਲ ਦੇ ਦੀ, ਘਰਦਿਆਂ ਨੂੰ ਅਲੱਗ ਉਹ ਬਿਠਾ ਕੇ ਸਮਝਾਉਂਦੇ ਆ।
ਜੀ ਜੀ।
ਉਹਨੂੰ ਅਜੇ ਤੱਕ ਪਤਾ ਹੀ ਨਹੀਂਗਾ ਬੱਚੇ ਨੂੰ, ਜਾਂ ਵੱਡਾ ਵੀ ਕੋਈ ਦੇਖਦਾ ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਮੈਨੂੰ ਮਾਰਨ ਲਈ ਇਹ ਸਾਜ਼ਿਸ਼ ਘੜੀ ਗਈ ਆ।
ਆ ਹੂੰ
ਭਾਜੀ ਇਹਦੇ ਇੰਨੇ ਸਾਈਡ ਇਫੈਕਟ ਆ ਨਾ ਤੁਹਾਡੀ ਭਾਜੀ, ਸ- ਆਪਣੀ ਸਹਿਜਤਾ ਵਾਲੀ ਜਿਹੜੀ ਗ੍ਰਸਤ ਜੀਵਨ ਆ ਸਾਰਾ ਖਤਮ ਹੋ ਜਾਣਾ ਭਾਜੀ।
ਹੂੰ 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 ਹਾਂਜੀ ਹਾਂਜੀ।
ਜੇ ਭਾਜੀ ਕੋਈ ਗਲਤ ਬੰਦੇ ਨੇ ਯਾਰ ਦੋਸਤ ਨੂੰ ਮਿਲਣ ਆ ਜਾਣਾ ਨਾ ਭਾਜੀ, ਬੁੜੇ ਜਿਹੜੇ ਬ- ਬਜ਼ੁਰਗ ਬੈਠੇ ਹੁੰਦੇ ਸੀਗੇ ਉਹਨਾਂ ਨੇ ਡਾਂਗ ਪਹਿਲਾਂ ਹੀ ਚੱਕ ਲੈਣੀ, ਤੂੰ ਕਿੱਧਰ ਓਏ?
ਹੂੰ ਹੂੰ ਹੂੰ
ਇਹ ਉਹਨਾਂ ਨੇ ਕਹਿਣਾ ਇਹ ਕੰਜਰ ਬੰਦੇ ਨਾਲ, ਬੈਲੀ ਬੰਦੇ ਨਾਲ ਤੂੰ ਕਿੱਧਰ ਘੁੰਮਦਾ?
ਬੱਚਿਆਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਅੱਜ ਕੱਲ੍ਹ ਮੋਬਾਈਲਾਂ ਦੇ ਥਰੂ ਪੌਰਨ ਕੰਟੈਂਟ ਮਿਲ ਰਿਹਾ ਭਾਜੀ।
ਹੂੰ ਹੂੰ
O T T platform ਆ, ਉਹਨਾਂ ਦੇ ਵਿੱਚ ਬਹੁਤ ਗੰਦ ਪੈ ਚੁੱਕਾ ਆ, ਉਹਨਾਂ ਤੇ ਕੋਈ ਵੀ ਕਹਿੰਦੇ ਸੈਂਸਰ ਨਹੀਂ ਲਾਗੂ ਹੈਗਾ, ਜੋ ਮੈਂ ਸੁਣਿਆ।
ਹੂੰ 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 ਹੂੰ
ਭਾਜੀ ਹੁਣ ਦੱਸੋ ਤੁਸੀਂ ਬੱਚਿਆਂ ਨੂੰ ਕਿੱਦਾਂ ਬਚਾਈਏ? ਹੂੰ
ਭਾਜੀ ਇਹ ਇੱਕੋ ਹੀ ਤਰੀਕਾ ਆ ਭਾਜੀ, ਔਰ ਇਹ ਐਸਾ ਸਟੀਕ ਤਰੀਕਾ ਆ ਭਾਜੀ ਕਿ ਇਹਦਾ ਤੋੜ ਨਹੀਂ ਹੈਗਾ ਫਿਰ ਭਾਜੀ।
ਠੀਕ ਆ।
ਮਤਲਬ ਫਿਰ ਬੰਦਾ ਰੁਕਦਾ ਨਹੀਂ ਭਾਜੀ, ਫਿਰ ਤਾਂਹ ਨੂੰ ਹੀ ਜਾਂਦਾ, ਫਿਰ ਤਾਂ ਇਹ ਛੋਟੀਆਂ ਰਹਿੰਦੀਆਂ ਚੀਜ਼ਾਂ। ਜਿੱਦਾਂ ਹੁਣ ਮੰਨ ਲਓ ਭਾਜੀ, ਜਿੱਦਾਂ ਹੁਣ ਮੋਹਰਲੇ ਦੋ ਬੰਦੇ ਆ ਜਾਂ ਇੱਕ ਹੀ ਸੀਨੀਅਰ ਆ ਸਾਡਾ ਕੋਈ, ਸਾਨੂੰ ਤੰਗ ਕਰ ਰਿਹਾ, ਅਸੀਂ ਉਹਨੂੰ ਉਲਟਾ ਉਹਦੇ ਨਾਲ ਮਤਲਬ ਕਿ ਗੱਲ ਵੀ ਨਹੀਂ ਕਰ ਪਾ ਰਹੇ।
ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਵਾਂ ਬੱਚਾ ਇਦਾਂ ਹੁੰਦਾ, ਇੰਨਾ ਝੱਕਦਾ ਆ ਕਿ ਉਹਨਾਂ ਗੱਲ ਵੀ ਨਹੀਂ ਕਰਦਾ, ਡਰਦਾ ਉਹ ਡਰਦਾ ਆ।
ਈਵਨ ਮੇਰੇ ਨਾਲ ਵੀ ਇਦਾਂ ਹੋਇਆ। ਹਾਂ ਜੀ ਜੀ। ਕਿ ਉਹ ਤੇ ਪ੍ਰੈਸ਼ਰ ਪਾਉਂਦੇ ਆ, ਲੈ ਵੀ ਯਾਰ ਤੂੰ ਡਰਿੰਕ ਨਹੀਂ ਕਰਦਾ, ਇੱਕ ਤਾਂ ਲਾ ਲਾ, ਤੂੰ ਕਾਹਦਾ ਬੰਦਾ, ਕਾਹਦਾ ਮਰਦ ਤੂੰ, ਆ ਸਿਗਰਟ ਪੀ ਲਾ, ਕਸ਼ ਲਾ ਲਾ ਇਹਦਾ ਇੱਕ।
ਆਹੋ ਆਹੋ। ਹੂੰ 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 ਹੂੰ
ਇਸ ਚੀਜ਼ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਭਾਜੀ? Parents ਇਸ ਚੀਜ਼ ਤੋਂ ਬਹੁਤ ਚਿੰਤਤ ਹੁੰਦੇ ਆ ਕਿ ਹੁਣ ਬੱਚਾ ਚਲਾ ਗਿਆ ਹੋਸਟਲ, ਉੱਥੇ ਵਿਗੜਨ ਦੇ ਅਸਾਰ ਬਹੁਤ ਜ਼ਿਆਦਾ ਆ।
ਹੂੰ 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 ਹੂੰ। ਇਹ ਇਹ ਚੀਜ਼ ਸਿੱਖਿਓਂ ਆਉਂਦੀ ਆ ਭਾਜੀ।
ਹੂੰ
ਇਹ ਕੁਦਰਤੀ ਸਾਡੇ ਜਿਹੜੀ ਪ੍ਰੋਗਰਾਮਿੰਗ ਆ ਨਾ, ਉਹ ਜੰਗਲ ਵਾਲੀ ਆ, ਉਹਨੂੰ ਤੋੜ ਕੇ ਭਾਜੀ ਸਾਨੂੰ ਸਿੱਖਣਾ ਪੈਣਾ।
ਹੂੰ ਹੂੰ ਠੀਕ ਆ, ਠੀਕ।
ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਏ ਭਾਗ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਹੈਗਾ ਜੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਵੈਦ, ਵੈਦ ਰਣਜੋਤ ਸਿੰਘ ਹੁਣਾਂ ਨਾਲ। ਵੈਦ ਹੁਣਾਂ ਨਾਲ ਮੈਂ ਇੱਕ ਗੱਲ ਕਰ ਰਿਹਾ ਸੀ ਨਸ਼ੇ ਬਾਰੇ। ਪਿਛਲੇ ਕੁਝ ਸਮੇਂ ਤੋਂ ਜਿੱਦਾਂ ਅਸੀਂ ਸੁਣਦੇ ਆ ਰਹੇ ਹਾਂ ਕਿ ਪੰਜਾਬ ਵਿੱਚ ਨਸ਼ਾ ਵੱਧ ਗਿਆ।
ਹੂੰ ਹੂੰ
ਮੇਰੀ ਖੁਦ ਦੀ ਆਬਜ਼ਰਵੇਸ਼ਨ ਇਹ ਹੈ ਕਿ ਛੋਟੀ ਉਮਰ ਤੋਂ ਹੀ ਲੋਕ ਇਹਨਾਂ ਚੀਜ਼ਾਂ ਦੇ ਆਦੀ ਹੋ ਰਹੇ ਆ।
ਹੂੰ
ਹੁਣ ਤੁਸੀਂ ਛੋਟੀ ਉਮਰ ਨੂੰ ਲਗਾ ਲਓ, ਜਿੱਦਾਂ ਕਿ ਤੇਰਾਂ ਸਾਲ, ਬਾਰਾਂ ਸਾਲ, ਟੀਨ ਏਜ ਜਿਹੜੀ ਹੁੰਦੀ ਆ, ਉਸ ਤੋਂ ਮੈਂ ਬੜੇ ਚਿਰ ਤੋਂ ਦਿਮਾਗ ਦੇ ਵਿੱਚ ਸੋਚਦਾ ਆ ਵੀ ਨਸ਼ੇ ਦੇ ਆਦੀ ਬੱਚੇ ਕਿਉਂ ਹੋ ਜਾਂਦੇ ਆ, ਕਦੋਂ ਹੁੰਦੇ ਆ, ਕਿਉਂ ਹੁੰਦੇ ਆ, ਕੀ ਇਦਾਂ ਦਾ ਰੀਜ਼ਨ ਹੁੰਦਾ ਹੈ ਕਿ ਉਹ ਨਸ਼ੇ ਦੇ ਆਦੀ ਹੋ ਜਾਂਦੇ ਆ।
ਹੂੰ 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 ਹੂੰ
ਬਹੁਤ ਸੀਰੀਅਸ ਟੌਪਿਕ ਆ ਭਾਜੀ ਇਹ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ ਦੇ ਜਿਹੜੇ Parents ਆ, ਉਹਨਾਂ ਦੀ ਇੱਕ ਬਹੁਤ ਹੀ ਚਿੰਤਾਜਨਕ ਵਿਸ਼ਾ ਆ ਇਹ, ਬੱਚਿਆਂ ਨੂੰ ਕਿੱਦਾਂ ਬਚਾਇਆ ਜਾਵੇ ਨਸ਼ੇ ਤੋਂ।
ਹੂੰ ਹੂੰ ਹੂੰ
ਕਿਉਂਕਿ ਇੱਕ ਵਾਰ ਇੱਕ ਵਾਰ ਬੱਚਾ ਇਹਦੇ ਵਿੱਚ ਚਲ ਜਾਂਦਾ ਆ ਤਾਂ ਪਿੱਛੇ ਨਹੀਂ ਮੁੜ ਹੁੰਦਾ।
ਹੂੰ ਹੂੰ ਹੂੰ
ਮੈਂ ਹੁਣ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਆ, ਕਿਉਂਕਿ ਭਾਜੀ ਹੁਣੀ ਬਹੁਤ ਹੀ ਵੱਡੇ ਇਸ ਚੀਜ਼ ਦੇ ਚਿੰਤਕ ਆ ਤੇ ਮੇਰੇ ਨਾਲ time to time off the camera ਗੱਲਾਂ ਕਰਦੇ ਰਹਿੰਦੇ ਆ, ਤੇ ਅਸੀਂ ਇਸ ਬਾਰੇ ਬਹੁਤ ਹੀ ਸੀਰੀਅਸ ਆ ਕਿ ਅਸੀਂ ਆਪਣਾ ਕਿਸ ਤਰ੍ਹਾਂ ਨਾਲ ਕੰਟਰੀਬਿਊਸ਼ਨ ਦੇ ਸਕਦੇ ਆ, ਕੀ ਸਮਾਜ ਦੇ ਵਿੱਚ ਅਜਿਹਾ ਚੇਂਜ ਲਿਆ ਸਕਦੇ ਆ ਜਿਹਦੇ ਨਾਲ ਜਿਹੜੇ ਪੇਰੈਂਟਸ ਆ, ਅੱਜ ਕੱਲ੍ਹ ਜਿਹੜੇ ਪੇਰੈਂਟਸ ਆ ਜਿਨ੍ਹਾਂ ਦੇ ਬੱਚੇ ਛੋਟੇ ਆ ਹਜੇ, ਉਹ ਇਸ ਚਿੰਤਾ ਤੋਂ ਬਚ ਸਕਣ।
ਹੂੰ ਹੂੰ ਹੂੰ।
ਉਹਨਾਂ ਲਈ ਇਹ ਚਿੰਤਾ ਦਾ ਵਿਸ਼ਾ ਬਹੁਤ ਆ। ਭਾਜੀ ਹੁਣ ਤੁਸੀਂ ਦੱਸੋ, ਬੇਸਿਕ ਕਾਰਨ ਕਿੱਥੋਂ ਸ਼ੁਰੂ ਹੋ ਰਿਹਾ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਨਸ਼ੇ ਦੇ ਬਾਰੇ ਤੇ ਕਿੱਦਾਂ ਬਚਾਇਆ ਜਾ ਸਕਦਾ?
ਇਹ ਭਾਜੀ ਜਿਹੜੀ ਸਟ੍ਰੈਸ ਆ ਨਾ,
ਹਾਂਜੀ,
ਇਹਨੂੰ ਦੂਰ ਕਰਨ ਲਈ ਜਿਹੜਾ ਆ ਬੱਚਾ ਜਾਂ ਕੋਈ ਵੀ ਵੱਡਾ ਬੰਦਾ ਵੀ ਆ ਜਿਹੜਾ, ਮੰਨ ਲਓ ਇਹਦੇ ਕਾਫੀ ਅਲੱਗ-ਅਲੱਗ ਰੀਜ਼ਨ ਆ ਉੱਦਾਂ ਤਾਂ, ਪਰ ਇੱਕ ਇਹ ਵੀ ਬਹੁਤ ਮੇਜਰ ਰੀਜ਼ਨ ਆ।
ਹਾਂਜੀ, ਅੱਛਾ ਜੀ।
ਕਿ ਸਟ੍ਰੈਸ ਨੂੰ ਦੂਰ ਕਰਨ ਲਈ ਜਿਹੜਾ ਆ ਬੱਚਾ ਨਸ਼ਾ ਜਾਂ ਕੋਈ ਵੀ ਇੱਦਾਂ ਦੀ ਅਸ਼ਲੀਲ ਵੀਡੀਓਜ਼ ਜਿਹਦੇ ਜਿਹਦੇ ਫਿਰ ਉਹਦੇ ਹੋਰ ਸਟ੍ਰੈਸ ਚ ਆਉਂਦਾ, ਉਸ ਤੋਂ ਬਾਅਦ ਉਹ ਡੋਪਾਮਾਈਨ ਰਿਲੀਜ਼ ਹੁੰਦਾ, ਫਿਰ ਉਸ ਤੋਂ ਬਾਅਦ ਉਹ ਫਿਰ ਉੱਦਾਂ ਦੀ ਉਹਨੂੰ ਸੰਗਤ ਮਿਲਦੀ ਆ ਭਾਜੀ।
ਹਾਂਜੀ, ਠੀਕ ਆ।
ਕਿਉਂਕਿ ਜੋ ਲਾਅ ਆਫ ਅਟਰੈਕਸ਼ਨ ਲੱਗਦੀ ਉੱਤੇ, ਫਿਰ ਉਹਨੂੰ ਉੱਦਾਂ ਦੇ ਹੀ ਕੰਟੈਂਟ ਦਿੰਦੇ ਆ ਭਾਜੀ ਇੰਸਟਾਗ੍ਰਾਮ ਤੇ, ਫਿਰ ਉਹ ਉਹਨਾਂ ਨੂੰ ਹੋਰ ਦੇਖਦਾ ਭਾਜੀ, ਫਿਰ ਉਹਦੇ ਜਿਹੜੇ ਆ ਉਹਦੀ ਜਿਹੜੀ ਮੈਂਟੈਲਿਟੀ ਆ ਉਹ ਇਦਾਂ ਦੀ ਹੁੰਦੀ ਆ ਕਿ ਉਹ ਚੰਗੇ ਬੰਦਿਆਂ ਕੋਲ ਫਿਰ ਉਹਦੀਆਂ ਉਹਨੂੰ ਗੱਲਾਂ ਨਾ ਉਹਨਾਂ ਦੀਆਂ ਚੰਗੀਆਂ ਨਹੀਂ ਲੱਗਦੀਆਂ, ਉਹਨੂੰ ਫਿਰ ਉਹ ਦੂਸਰੀਆਂ ਚੀਜ਼ਾਂ ਅਟਰੈਕਟ ਜ਼ਿਆਦਾ ਕਰਦੀਆਂ, ਨੈਗੇਟਿਵ ਚੀਜ਼ਾਂ, ਔਰ ਉਹਨੂੰ ਇੰਨੀ ਬੋਧ ਉਹਦਾ ਨਹੀਂ ਹੁੰਦਾ ਕਿ ਉਹ ਉਹਨੂੰ ਇਹ ਸਮਝ ਹੋਵੇ ਕਿ ਇਹ ਜਿਹੜਾ ਆ ਇਹਦਾ ਬਹੁਤ ਘਾਤਕ ਪਰਿਣਾਮ ਨਿਕਲਣੇ ਇਹਦੇ, ਮੇਰੀ ਸਾਰੀ ਆਉਣ ਵਾਲੀ ਜ਼ਿੰਦਗੀ ਜਿਹੜੀ ਇਹਦਾ ਬੇਸ ਹੀ ਮਤਲਬ ਕਿ ਖਰਾਬ ਹੋ ਰਿਹਾ।
ਜੀ ਜੀ ਜੀ,
ਉਹਨੂੰ ਪਤਾ ਨਹੀਂ ਹੁੰਦਾ ਟੀਨ ਏਜ ਦੇ ਵਿੱਚ। ਕੋਈ ਹੋਊਗਾ ਕੋਈ ਬੰਦਾ, ਤੁਸੀਂ ਕੋਈ ਕਿਸੇ ਨੂੰ ਦੇਖਿਆ ਹੋਊਗਾ ਜਿਹੜਾ ਕੋਈ ਮੁੜਿਆ, ਪਰ ਅੱਜ ਤੱਕ ਜਿਹੜਾ ਇੱਕ ਵਾਰੀ ਫਸ ਜਾਂਦਾ ਉਹ ਮੁੜਦਾ ਘੱਟ ਹੀ ਆ ਭਾਜੀ। ਸੋ ਉਹ ਮਤਲਬ ਇਹ ਰੀਜ਼ਨ ਆ ਇਹ।
ਠੀਕ ਆ।
ਤੇ ਉਹ ਫਿਰ ਜਦੋਂ ਡੋਪਾਮਾਈਨ ਭਾਜੀ ਰਿਲੀਜ਼ ਹੁੰਦਾ ਨਾ, ਤਾਂ ਫਿਰ ਉਹਨੂੰ ਉਹ ਕਰਨ ਦੇ ਵਿੱਚ ਫਿਰ ਨਸ਼ਿਆਂ 'ਚ ਵੀ ਜਾਂਦਾ ਭਾਜੀ, ਉਸ ਸਵਾਦ ਨੂੰ ਚੱਖਣ ਲਈ।
ਹੂੰ, ਠੀਕ ਆ।
ਤੇ ਉਹ ਫਿਰ ਜਿਹੜਾ ਆ ਸੰਗਤ ਦੇ ਨਾਲ ਫਿਰ ਫਰਕ ਪੈਂਦਾ ਭਾਜੀ ਵਿਆਹਾਂ ਦੇ ਵਿੱਚ ਜਾਂ ਹੋਰ ਇੱਦਾਂ ਇੱਦਾਂ ਬਹਿੰਦੇ ਆ, ਜੋ ਅਸੀਂ ਆਬਜ਼ਰਵ ਕੀਤਾ ਭਾਜੀ ਮੈਂ ਔਨ ਗਰਾਊਂਡ ਦੇ ਵਿੱਚ ਪਿੰਡਾਂ ਦੇ ਵਿੱਚ। ਤੇ ਇਹਦੇ ਵਿੱਚ ਕਿਸੇ ਨੂੰ ਦੁੱਖ ਲੱਗਣ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ, ਕਿਉਂਕਿ ਇਹ ਸੱਚਾਈ ਆ।
ਹੂੰ ਹੂੰ
ਅਸੀਂ ਸਾਰੇ ਆਬਜ਼ਰਵ ਕੀਤਾ ਆ, ਜਿਨ੍ਹਾਂ ਜਿਨ੍ਹਾਂ ਨੂੰ ਵੀਰਾਂ ਭੈਣਾਂ ਨੂੰ ਜਾਂ ਮੇਰੇ ਵੱਡੇ ਵੀ ਭਰਾ ਆ, ਉਹਨਾਂ ਨੂੰ ਪਤਾ ਆ ਕਿ ਕਿੱਦਾਂ ਵਿਆਹਾਂ ਦੇ ਵਿੱਚ ਜਿਹੜੇ ਆ ਲੋਕ ਦਾਰੂ ਨੂੰ ਭਾਜੀ ਨਸ਼ਾ ਹੀ ਨਹੀਂ ਸਮਝਦੇ, ਸ਼ਰਾਬ ਨੂੰ।
ਹੂੰ ਹੂੰ ਹੂੰ
ਸੋ ਉਹ ਨਾਲ ਬਹਿ ਬਹਿ ਕੇ ਜਦੋਂ ਪੀਂਦੇ ਆ ਭਾਜੀ ਥੋੜੀ ਥੋੜੀ ਕਰਕੇ ਤੇ ਉਹ ਫਿਰ ਵਾਧਾ ਜਾਂਦਾ ਫਿਰ ਭਾਜੀ, ਜਿਗਰਾ ਖੁੱਲਦਾ ਫਿਰ ਪਹਿਲੀ ਪਹਿਲੀ ਵਾਰ ਡਰਦਾ ਬੰਦਾ, ਫਿਰ ਉਹ ਜਿਹੜਾ ਆ ਜਿਗਰਾ ਖੁੱਲਦਾ ਫਿਰ ਉਹਦਾ, ਫਿਰ ਉਹ ਸਪਸ਼ਟ ਹੀ ਹੋ ਜਾਂਦਾ ਥੋੜੇ ਕੁ ਚਿਰ ਬਾਅਦ।
ਜੀ, ਨਿਆਣਿਆਂ ਤੇ ਅਸਰ ਹੁੰਦਾ, ਨਿਆਣਿਆਂ ਤੇ ਅਸਰ। ਠੀਕ ਆ,
ਬਾਕੀ ਇਹ ਆ ਕਿ ਸਾਡੇ ਜੀਵਨ ਦੇ ਵਿੱਚ ਭਾਜੀ ਕੋਈ ਉੱਚੇ ਆਦਰਸ਼ ਜਾਂ ਉੱਚੇ ਗੋਲ ਨਹੀਂ ਹੈਗੇ।
ਹੂੰ।
ਜਿਹਦੇ ਕੋਲ ਇਦਾਂ ਦੇ ਆਦਰਸ਼ ਤੇ ਗੋਲ ਹੁੰਦੇ ਨਾ ਭਾਜੀ, ਉਹਨੂੰ ਨੀਂਦ ਨਹੀਂ ਆਉਂਦੀ ਬੰਦੇ ਨੂੰ।
ਔਰ ਸਟ੍ਰੈਸ ਜਿਹੜੀ ਹੈ ਨਾ ਸ਼ੁਭ ਵੀ ਹੁੰਦੀ ਭਾਜੀ, ਜ਼ਰੂਰੀ ਨਹੀਂ ਵੀ ਸਟ੍ਰੈਸ ਜਿਹੜੀ ਆ, ਤਣਾਅ ਜਿਹੜਾ ਆ ਨੈਗੇਟਿਵ ਹੀ ਹੁੰਦਾ ਆ, ਇਹ ਚੰਗਾ ਵੀ ਹੁੰਦਾ ਭਾਜੀ ਇਹ, ਪਰ ਉਹ ਚੰਗਾ ਤਾਂ ਹੋਣਾ ਜੇ ਤੁਹਾਡਾ ਕਰਮ ਚੰਗਾ ਭਾਜੀ।
ਜੀ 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 ਹੂੰ ਜੀ ਹੂੰ ਪਰ ਮੈਨੂੰ ਗੱਲ ਦੱਸੋ, ਤੁਹਾਨੂੰ ਵਿੱਚ ਹੀ ਰੋਕ ਰਿਹਾ ਮੈਂ।
ਹਾਂਜੀ ਹਾਂਜੀ
ਬੱਚੇ ਨੇ ਦਸ ਗਿਆਰਾਂ ਸਾਲ ਦਾ ਬੱਚਾ ਆ, ਉਸ ਨੂੰ ਕਿਸ ਚੀਜ਼ ਦੀ ਸਟ੍ਰੈਸ ਹੋਏਗੀ? ਕਿਉਂ ਉਹ ਇਸ ਪਾਸੇ ਵੱਲ ਚੱਲ ਪੈਂਦਾ ਆ? ਕਿ Parents ਕੀ ਧਿਆਨ ਰੱਖ ਸਕਦੇ ਇਸ ਚੀਜ਼ ਦੇ ਵਿੱਚ? ਪਹਿਲਾਂ ਚੱਲ ਚੱਲਦਾ ਕਿਉਂ ਆ ਸਟ੍ਰੈਸ, ਕਿਸ ਚੀਜ਼ ਦੀ ਸਟ੍ਰੈਸ ਹੋਏਗੀ ਉਹਨੂੰ ਦਸ ਗਿਆਰਾਂ ਬਾਰਾਂ ਸਾਲ ਦੀ ਉਮਰ 'ਚ?
ਭਾਜੀ, ਅਸੀਂ ਸਿੱਧੇ ਹੀ ਜਾਂਦੇ ਗੁਰੂ ਗੋਬਿੰਦ ਸਿੰਘ ਜੀ ਤੇ, ਪਹਿਲਾਂ ਉਹਨਾਂ ਦੀ ਐਗਜ਼ਾਮਪਲ ਲੈਂਦੇ ਆ, ਫਿਰ ਨਾਲ ਹੀ ਇਹ ਤੁਹਾਡੀ ਚੀਜ਼ ਜਿਹੜੀ ਕੜੀ ਜੁੜ ਜਾਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਭਾਜੀ ਜਨਮ ਹੋਇਆ, ਉਸ ਤੋਂ ਪਹਿਲਾਂ ਮੰਨ ਲਓ ਕਿ ਲਗਭਗ ਉਨੱਤੀ ਤੀਹ ਸਾਲ ਜਿਹੜਾ ਆ ਭਗਤੀ ਕੀਤੀ ਆ ਨੌਵੇਂ ਪਾਤਸ਼ਾਹ ਨੇ।
ਹੂੰ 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 ਠੀਕ ਹੈ ਜੀ,
ਜਨਮ ਉਹਨਾਂ ਦਾ ਹੋਇਆ ਬਾਅਦ ਚ, ਫਿਰ ਉਹਨਾਂ ਨੇ ਬਾਅਦ ਚ ਪਲਾਨ ਕੀਤਾ, ਜਾਂ ਜਿਹਨੂੰ ਅਸੀਂ ਕਹਿ ਸਕਦੇ ਵੀ ਉਹਨਾਂ ਨੇ ਅਰਦਾਸ ਕੀਤੀ ਪਰਮਾਤਮਾ ਅੱਗੇ ਵੀ ਹੁਣ ਇੱਦਾਂ ਦਾ ਬਲੀ ਸਾਨੂੰ ਪੁੱਤਰ ਦੀ ਜਾਂ ਬੱਚੇ ਦੀ ਦਾਤ ਬਖਸ਼ੋ, ਪੁੱਤਰ ਦੀ ਤਾਂ ਨਹੀਂ, ਬੱਚਾ ਇੱਦਾਂ ਦਾ ਬਖਸ਼ੋ ਜਿਹੜਾ ਮੰਨ ਲਓ ਦੁਨੀਆ ਨੂੰ ਸੁਧਾਰ ਕਰੇ, ਜੋ ਵੀ ਆ, ਕਿਉਂਕਿ ਉਦੋਂ ਜ਼ਿਆਦਾ ਹੀ ਫੇਰ ਹੋ ਗਿਆ ਸੀਗਾ ਨਾ ਕੰਮ ਖਰਾਬ ਜ਼ਿਆਦਾ ਹੋ ਗਿਆ ਸੀ।
ਠੀਕ ਆ। ਹੂੰ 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 ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਹੂੰ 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 ਹੂੰ
ਸੋ ਉਹ ਪੁਆਇੰਟ ਫੜ ਲਿਆ ਭਾਜੀ ਤੁਸੀਂ ਕਿ ਕਿੰਨੀ ਭਗਤੀ ਕੀਤੀ ਉਹਨਾਂ ਨੇ।
ਠੀਕ ਹੈ, ਬਿਲਕੁਲ ਬਿਲਕੁਲ। ਹੂੰ
ਭਗਤੀ ਭਾਜੀ ਇਹ ਨਹੀਂ, ਉਹ ਤੇਗ ਬਹਾਦਰ ਜੀ ਉਹਨਾਂ ਦਾ ਨਾਂ ਇਸੇ ਕਰਕੇ ਸੀ, ਤੇਗ ਦੇ ਵੀ ਤਾਂ ਨਹੀਂ ਸੀ ਭਾਜੀ, ਇਕੱਲੇ ਭੌਰੇ 'ਚ ਵੜ ਕੇ ਉਹ ਕਿਤੇ ਆਮ ਹੁਣ ਜਿੱਦਾਂ ਨਕਲੀ ਸਾਧੂ ਇੱਦਾਂ ਨਹੀਂ ਸੀ ਭਾਜੀ।
ਹੂੰ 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 ਹੂੰ
ਸੋ ਜਦੋਂ ਉਹਨਾਂ ਦੀ ਗੁਰਬਾਣੀ ਪੜ੍ਹਦੇ ਫੇਰ ਪਤਾ ਲੱਗਦਾ ਕਿੱਥੇ ਬੋਧ ਆ। ਗੁਰੂ ਸਾਹਿਬ ਦਾ ਤੁਲਨਾ ਅਸੀਂ ਕਰ ਹੀ ਨਹੀਂ ਸਕਦੇ ਭਾਜੀ।
ਹੂੰ ਹੂੰ ਹੂੰ
ਹੁਣ ਦੇ ਜਿਹੜੇ Parents ਆ ਨਾ, ਉਹ ਭਾਜੀ ਉਹਨਾਂ ਦਾ ਉਹਨਾਂ ਨੇ ਕਦੀ ਕਿਤਾਬ ਨਹੀਂ ਪੜ੍ਹੀ।
ਹੂੰ ਹੂੰ
ਆਪਣਾ ਬੇਬੀ ਪਲਾਨ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੀ ਸਾਸੂ ਮਾਂ ਜਾਂ ਆਪਣੇ ਕੋਈ ਰਿਸ਼ਤੇਦਾਰਾਂ ਦੇ ਪ੍ਰੈਸ਼ਰ ਦੇ ਹੇਠ ਆ ਕੇ ਵੀ ਤੂੰ ਹੁਣ ਬੱਚਾ ਸਾਨੂੰ ਦੇ, ਇਹਨਾਂ ਕਰਕੇ ਆ।
ਹੂੰ ਹੂੰ
ਉਹਦਾ ਕੋਈ ਮਾਂ ਨੂੰ ਉਹਨੂੰ ਪਤਾ ਨਹੀਂਗਾ ਕਿ ਮਤਲਬ ਮੈਂ ਕਿਉਂ ਬੱਚਾ ਜੰਮ ਰਹੀ ਹਾਂ।
ਹੂੰ
ਜੇ ਉਹਨੂੰ ਪੁੱਛ ਲਿਆ ਜਾਵੇ ਤਾਂ ਭਾਜੀ ਲੜ ਪੈਣਾ ਉਹਨੇ ਮੂਹਰਿਓਂ ਕਿ ਤੂੰ ਮੈਨੂੰ ਇਹ ਸਵਾਲ ਕਿਉਂ ਕੀਤਾ।
ਹੂੰ ਹੂੰ ਹੂੰ
ਸੋ ਇਹਦਾ ਹੁਣ ਕੜੀ ਜੁੜਦੀ ਹੈ ਭਾਜੀ ਜੰਗਲ ਦੇ ਨਾਲ।
ਠੀਕ ਆ।
ਜੰਗਲ ਦੇ ਵਿੱਚ ਕੀ ਆ, ਇਹੀ ਸਾਡਾ ਭਾਜੀ ਐਨੀਮਲ ਮੂਵੀ ਦੇਖੀ ਤੁਸੀਂ?
ਨਹੀਂ, ਮੈਂ ਨਹੀਂ ਦੇਖੀ।
ਠੀਕ ਆ, ਜਿਨ੍ਹਾਂ ਨੇ ਵੀ ਦੇਖੀ ਆ ਨਾ, ਉਹਦੇ ਵਿੱਚ ਉਹਨਾਂ ਨੇ ਪੂਰੇ ਸਪਸ਼ਟ ਅੱਖਰਾਂ ਦੇ ਵਿੱਚ ਦੱਸਿਆ ਆ ਕਿ ਜਿੱਦਾਂ ਮਤਲਬ ਕਿ ਭਾਜੀ ਇੱਕ ਮੇਲ ਆ ਨਾ, ਉਹ ਫੀਮੇਲ ਦੇ ਪ੍ਰਤੀ ਅਟਰੈਕਟ ਹੁੰਦਾ, ਉਸ ਤੋਂ ਬਾਅਦ ਉਹ ਜਿਹੜਾ ਰਿਪਰੋਡਕਸ਼ਨ ਵੱਲ ਜਾਂਦੇ ਆ, ਜੋ ਮਤਲਬ ਕਿ ਕੁਦਰਤ ਦਾ ਨਿਯਮ ਆ।
ਹਾਂਜੀ ਹਾਂਜੀ। ਹੂੰ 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 ਠੀਕ ਆ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹੀ ਬੰਦੇ ਦੇ ਲੱਗਦਾ, ਬੰਦਾ ਵੀ ਉਹੀ ਚੀਜ਼ ਆ, ਪਰ ਬੰਦੇ ਦਾ ਬੋਧ ਥੋੜਾ ਜਿਹਾ ਉੱਪਰ ਚੱਲ ਗਿਆ।
ਹੂੰ ਹੂੰ
ਪਰ ਜਿਹਦਾ ਬੋਧ ਹੁਣ ਨਹੀਂ ਉੱਪਰ ਗਿਆ, ਉਹ ਭਾਜੀ ਸੇਮ ਇਹੀ ਚੀਜ਼ ਕਰ ਰਿਹਾ।
ਹੂੰ ਹੂੰ ਹੂੰ
ਉਹਨੂੰ ਪਤਾ ਹੀ ਨਹੀਂਗਾ ਵੀ ਮੈਂ ਆਪਣੇ ਬੱਚੇ, ਜੇ ਬੱਚਾ ਵੱਡਾ ਹੋ ਕੇ ਪੁੱਛਦਾ ਨਾ ਵੀ ਤੁਸੀਂ ਮੈਨੂੰ ਕਾਹਦੇ ਜੰਮਿਆ ਸੀ, ਮੋਹਰੇ ਭਾਜੀ ਜਾਂ ਤਾਂ ਫਿਰ ਮਾਰ ਪਊਗੀ, ਜਾਂ ਫਿਰ ਉਹਨੂੰ ਇਦਾਂ ਦੇ ਤਾਨੇ ਮਾਣੇ ਦੇਣੇ ਸ਼ੁਰੂ ਕਰ ਦੇਣਗੇ ਘਰ ਦੇ ਵੀ ਤੂੰ ਹੁਣ ਸਾਨੂੰ ਪੁੱਛਦਾ, ਅਸੀਂ ਤੇਰੇ ਮਾਂ ਪਿਓ ਆ, ਇਦਾਂ ਦੀ ਚੀਜ਼ਾਂ।
ਹੂੰ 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 ਹੂੰ
ਸੋ ਇਹਦੇ ਵਿੱਚ ਕੋਈ ਅਸ਼ਲੀਲ ਜਾਂ ਕੋਈ ਉੱਦਾਂ ਦੀ ਗੱਲ ਨਹੀਂ ਹੈਗੀ, ਉਹਦਾ ਹੱਕ ਬਣਦਾ, ਉਹਨੂੰ ਦੱਸਣਾ ਤੁਹਾਨੂੰ ਪੈਣਾ ਵੀ ਤੁਸੀਂ ਕਿਉਂ ਜੰਮਿਆ ਉਹਨੂੰ।
ਠੀਕ ਆ। ਹੂੰ ਹੂੰ ਹੂੰ
ਕਿਉਂਕਿ ਇੱਥੇ ਤਾਂ ਭਾਜੀ ਉੱਦਾਂ ਹੀ ਜੰਮਣਾ ਹੀ ਸਟ੍ਰੈਸ ਆ।
ਹੂੰ ਹੂੰ
ਇਸ ਇਸ ਧਰਤੀ ਦੇ ਉੱਤੇ ਜਨਮ ਲੈਣਾ ਹੀ ਇੱਕ ਆਪਣੇ ਆਪ 'ਚ ਸਟ੍ਰੈਸ ਆ ਭਾਜੀ।
ਹੂੰ
ਸੋ ਉਹਨੂੰ ਫਿਰ ਜਦੋਂ ਇਹ ਬੋਧ ਨਹੀਂ ਹੁੰਦਾ ਘਰਦਿਆਂ ਨੂੰ, ਫਿਰ ਉਹ ਬੱਚੇ ਨੂੰ ਭਾਜੀ ਚਿੰਨਦੇ ਆ, ਕਈ ਤਰ੍ਹਾਂ ਦੇ ਤਾਨੇ ਮਿਹਣੇ ਛੋਟੇ ਬੱਚੇ ਨੂੰ ਮਿਲਦੇ ਆ ਉਹਨੂੰ।
ਹਾਂਜੀ। ਹੂੰ ਅੱਛਾ।
ਉਹਨਾਂ ਨੂੰ ਪਰਵਰਿਸ਼ ਨਹੀਂ ਕਰਨੀ ਆਉਂਦੀ ਅਸਲ 'ਚ, ਉਹ ਪੜ੍ਹਦੇ ਨਹੀਂ।
ਹੂੰ
ਹੁਣ ਸਾਈਕੋਲੋਜਿਸਟ ਡਾਕਟਰ ਕਿਉਂ ਵੱਧ ਰਿਹਾ ਭਾਜੀ?
ਹੂੰ ਬਿਲਕੁਲ।
ਕਾਉਂਸਲਿੰਗ ਹੁੰਦੀ ਆ, ਬੱਚੇ ਦੀ ਅਲੱਗ ਤੋਂ ਕਰਦੇ ਆ ਦਸ ਸਾਲ ਨੌ ਸਾਲ ਦੇ ਦੀ, ਘਰਦਿਆਂ ਨੂੰ ਅਲੱਗ ਉਹ ਬਿਠਾ ਕੇ ਸਮਝਾਉਂਦੇ ਆ।
ਜੀ ਜੀ। ਹੂੰ
ਅੱਜ ਕੱਲ੍ਹ ਬਹੁਤ ਜ਼ਿਆਦਾ ਇਹ ਚੀਜ਼ ਚੱਲ ਪਈ ਆ, ਹੋ ਸਕਦਾ ਪੰਜਾਬ 'ਚ ਥੋੜ੍ਹੀ ਘੱਟ ਹੋਵੇ, ਪਰ ਤੁਸੀਂ ਜਦੋਂ ਦਿੱਲੀ ਇੱਦਾਂ ਦੇ ਵੱਡੇ ਵੱਡੇ ਮੁੰਬਈ ਇੱਦਾਂ ਦੇ ਸ਼ਹਿਰਾਂ 'ਚ ਜਾਓਗੇ ਨਾ, ਤਾਂ ਫੋਰਨ ਤਾਂ ਬਿਲਕੁਲ ਹੀ ਜ਼ਿਆਦਾ ਹੀ ਆ ਥੋੜ੍ਹਾ ਜਿਹਾ, ਹੈ ਨਾ।
ਹੂੰ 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 ਫੋਰਨ ਵਿੱਚ ਵੀ ਉਧਰ ਵੀ ਹੈਗਾ, ਹਾਂ। ਅੱਛਾ ਜੀ, ਅੱਛਾ। ਹੂੰ
ਸੋ ਉਹਨਾਂ ਨੂੰ ਇਹ ਸਿੱਖਣਾ ਪੈਣਾ। ਮਤਲਬ ਮੇਰਾ ਕਹਿਣ ਦਾ ਮਤਲਬ ਆ ਕਿ ਇਹ ਚੀਜ਼ ਸਿੱਖਿਓ ਆਉਂਦੀ ਆ ਭਾਜੀ। ਇਹ ਕੁਦਰਤੀ ਸਾਡੇ ਜਿਹੜੀ ਪ੍ਰੋਗਰਾਮਿੰਗ ਆ ਨਾ, ਉਹ ਜੰਗਲ ਵਾਲੀ ਆ, ਉਹਨੂੰ ਤੋੜ ਕੇ ਭਾਜੀ ਸਾਨੂੰ ਸਿੱਖਣਾ ਪੈਣਾ।
ਹੂੰ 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 ਠੀਕ ਆ, ਠੀਕ ਆ। ਚਲੋ ਇੱਕ ਇਹ ਰੀਜ਼ਨ ਹੋ ਗਿਆ, ਬਿਲਕੁਲ ਬੜਾ ਵੈਲਿਡ ਰੀਜ਼ਨ ਹੈ।
ਸੇਮ ਚੀਜ਼ ਹੈ ਨਾ, ਇਹ ਰੀਜ਼ਨ ਆ ਭਾਜੀ ਇਹ ਕਿ ਸਾਨੂੰ ਪਤਾ ਹੀ ਨਹੀਂ ਗਾ ਅਸੀਂ ਜੰਮਿਆ ਕਿਉਂ ਆ।
ਹਾਂ ਹਾਂ, ਠੀਕ ਆ।
ਤੇ ਜੀਵਨ ਹੈ ਹੀ ਸਟ੍ਰੈਸ ਆ ਭਾਜੀ, ਸਟ੍ਰੈਸ ਭਰਿਆ ਆ।
ਹੂੰ ਹੂੰ
ਇਹਨੂੰ ਕਿੱਦਾਂ ਭਾਜੀ ਖਤਮ ਕੀਤਾ ਜਾ ਸਕਦਾ ਆ?
ਹੂੰ
ਸੱਚੇ ਬੰਦੇ ਤੇ ਉੱਚੇ ਬੰਦਿਆਂ ਦੀ ਸੰਗਤ ਕਰਕੇ। ਉਹਦਾ ਤੋੜ ਕਿਉਂ ਆ ਇਹ?
ਜੀ
ਹੁਣ ਇਹਨੂੰ ਗਰਾਊਂਡ ਤੇ ਜੇ ਅਸੀਂ ਲੈ ਕੇ ਆਈਏ, ਮੰਨ ਲਓ ਕੋਈ ਤੁਹਾਡੇ ਪਿੰਡ ਦਾ ਕੋਈ ਪਲੇਅਰ ਆ ਭਾਜੀ, ਕੋਈ ਇੰਟਰਨੈਸ਼ਨਲ ਪਲੇਅਰ ਆ ਜਾਂ ਨੈਸ਼ਨਲ ਪਲੇਅਰ ਆ, ਕੁਛ ਵੀ ਆ ਖੇਡਦਾ, ਤੁਸੀਂ ਆਪਣੇ ਬੱਚਿਆਂ ਨੂੰ ਉਹਦੇ ਕੋਲ ਲੈ ਕੇ ਜਾਂਦੇ ਜਾਂ ਉਹ ਖਿਡਾਉਂਦਾ ਹੈ ਸਾਰਿਆਂ ਨੂੰ, ਬੱਚੇ ਉੱਥੇ ਖੇਡਦੇ ਆ ਭਾਜੀ, ਉਹਦੇ ਪ੍ਰਭਾਵ ਹੇਠ ਰਹਿਣੇ ਉਹ, ਉਹਨਾਂ ਦਾ ਦਿਲ ਕਰੀ ਜਾਣਾ ਕੁਛ ਨਾ ਕੁਛ ਫਿਰ ਕਰਨ ਨੂੰ।
ਜੀ ਜੀ। ਹੂੰ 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 ਬਸ ਬਸ, ਸਹੀ ਗੱਲ। ਇਸੇ ਕਰਕੇ ਸਾਨੂੰ ਕੋਈ ਪੁਰਾਣੇ ਟੀਚਰ, ਸਾਡੇ ਪੁਰਾਣੇ ਗੁਰੂ ਨਹੀਂ ਭੁੱਲਦੇ ਹਜੇ ਤੱਕ, ਜਿਨ੍ਹਾਂ ਨੇ ਕੁਝ ਕੁ ਵੈਲਿਊਜ਼ ਸਾਨੂੰ ਦਿੱਤੀਆਂ ਨਾ, ਉਹ ਹਜੇ ਤੱਕ ਸਾਡੇ ਅੰਦਰ ਆ।
ਹਾਂਜੀ, ਜਿਹੜੇ ਵਧੀਆ ਹੁੰਦੇ ਸੀ, ਜਿਹੜੇ ਵਧੀਆ ਹੁੰਦੇ ਸੀ।
ਈਵਨ ਕਿ ਜਦੋਂ ਆਪਾਂ ਜੌਬ ਕਰਨੀ ਸ਼ੁਰੂ ਕੀਤੀ, ਸਾਨੂੰ ਕੁਝ ਇਦਾਂ ਦੇ ਬੌਸ ਮਿਲੇ ਜਿਨ੍ਹਾਂ ਦੀਆਂ ਗੱਲਾਂ ਹਜੇ ਵੀ ਸਾਡੇ ਦਿਮਾਗ 'ਚ ਘਰ ਕਰ ਗਈਆਂ ਤੇ ਕੰਮ ਆਉਂਦੀਆਂ ਆ ਉਹ।
ਹਾਂਜੀ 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 ਕੰਮ ਬਹੁਤ ਆਉਂਦੀਆਂ। ਹਾਂਜੀ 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 ਹਾਂਜੀ
ਤੇ ਇਸ ਲਈ ਗੁਰੂ ਚੰਗਾ ਹੋਣਾ ਬਹੁਤ ਜ਼ਰੂਰੀ, ਜਿੱਦਾਂ ਤੁਸੀਂ ਵੀ ਗੱਲ ਕੀਤੀ।
ਜ਼ਰੂਰੀ ਆ। ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਭਾਈ ਮੈਂ ਗੱਲ ਪੁੱਛਣੀ ਸੀ ਤੁਹਾਨੂੰ ਇਦਾਂ ਹੀ, ਬੱਚੇ ਜਦੋਂ ਹੋਸਟਲ ਚਲ ਜਾਂਦੇ ਆ, ਇੱਕ ਤਰ੍ਹਾਂ ਨਾਲ ਕਹਿੰਦੇ ਵੀ ਪੀਅਰ ਪ੍ਰੈਸ਼ਰ, ਜਦੋਂ ਬੱਚੇ ਹੋਸਟਲਾਂ 'ਚ ਚਲ ਜਾਂਦੇ ਆ ਉਦੋਂ ਅਗਲੇ ਕੋਈ ਗਲਤ ਬੱਚੇ ਕਹਿ ਸਕਦੇ ਅੱਗੇ ਉਹ 'ਤੇ ਪ੍ਰੈਸ਼ਰ ਪਾਉਂਦੇ ਆ, ਲੈ ਵੀ ਯਾਰ ਤੂੰ ਡਰਿੰਕ ਨਹੀਂ ਕਰਦਾ, ਇੱਕ ਤਾਂ ਲਾ ਲਾ, ਤੂੰ ਕਾਹਦਾ ਬੰਦਾ, ਕਾਹਦਾ ਮਰਦ ਤੂੰ, ਆ ਲੈ ਕਸ਼ ਲਾ ਲਾ ਇੱਕ, ਠੀਕ ਆ ਜੀ, ਆ ਸਿਗਰਟ ਪੀ ਲਾ, ਕਸ਼ ਲਾ ਲਾ ਇਹਦਾ ਇੱਕ।
ਹੂੰ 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 ਆਹੋ ਆਹੋ ਹੂੰ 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 ਹੂੰ
ਇਸ ਚੀਜ਼ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਭਾਜੀ? ਇਹ ਬਹੁਤ ਜ਼ਰੂਰੀ ਗੱਲ ਆ। ਜਿਹੜੀ ਪੇਰੈਂਟਸ ਆ ਨਾ, ਜਿਹੜੇ ਪੇਰੈਂਟਸ ਇਸ ਚੀਜ਼ ਤੋਂ ਬਹੁਤ ਚਿੰਤਤ ਹੁੰਦੇ ਆ ਕਿ ਹੁਣ ਬੱਚਾ ਚਲਾ ਗਿਆ ਹੋਸਟਲ, ਉੱਥੇ ਵਿਗੜਨ ਦੇ ਅਸਾਰ ਬਹੁਤ ਜ਼ਿਆਦਾ ਆ।
ਹੂੰ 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 ਹੂੰ
ਕੀ ਕਰ ਸਕਦੇ ਭਾਜੀ? ਬਹੁਤ ਵਿਸ਼ਾ ਅੱਜ ਕੱਲ੍ਹ ਜਿਹੜੇ ਪੇਰੈਂਟਸ ਆ ਨਾ, ਉਹਨਾਂ ਲਈ ਬੜਾ ਵਿਸ਼ਾ ਬੜਾ ਖਤਰਨਾਕ ਆ।
ਕਠਿਨ ਆ ਹਾਂ, ਕਠਿਨ ਆ ਕੰਮ।
ਹਾਂਜੀ, ਕਠਿਨ ਕੰਮ ਹੈ। ਹਾਂਜੀ, ਇਹ ਕਿੱਦਾਂ?
ਹਾਂਜੀ ਭਾਜੀ, ਜਿੱਦਾਂ ਨਾ ਜਿੱਦਾਂ ਨਵਾਂ ਬੱਚਾ ਗਿਆ ਹੋਸਟਲ ਦੇ ਵਿੱਚ, ਤੇ ਜਿਹੜੇ ਪਹਿਲਾਂ ਦੇ ਬੱਚੇ ਹੁੰਦੇ ਆ, ਜਾਂ ਹੋ ਸਕਦਾ ਜਿਹੜੇ ਪਹਿਲਾਂ ਤੋਂ ਕਾਫੀ ਤੇਜ਼ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਬੱਚੇ ਹੁੰਦੇ ਆ, ਤੇ ਗਲਤ ਸੰਗਤ 'ਚ ਉਹ ਵੀ ਚੱਲ ਗਏ ਹੁੰਦੇ ਆ, ਉਹ ਭਾਜੀ ਕਰਦੇ ਆ ਇੱਦਾਂ ਹੰਡਰਡ ਪਰਸੈਂਟ ਉਹ ਬੱਚੇ ਨੂੰ ਕਰਦੇ ਆ, ਤੰਗ ਵੀ ਕਰਦੇ ਕਈ, ਜਿਹਨੂੰ ਰੈਗਿੰਗ ਕਹਿ ਦਿੰਦੇ ਆ।
ਜੀ ਹਾਂਜੀ ਹਾਂਜੀ ਜੀ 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 ਹਾਂ ਬਿਲਕੁਲ ਬਿਲਕੁਲ। ਹੂੰ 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 ਹਾਂ, ਰਹਿ ਗਈ। ਹਾਂਜੀ ਜੀ ਜੀ
ਹਾਂ, ਬਹੁਤ ਕੁਛ ਕਰਦੇ ਆ ਇੱਦਾਂ ਦੀਆਂ, ਉਹਨੂੰ ਸਟ੍ਰੈਸ ਹੁੰਦੀ ਆ, ਉਹ ਵਿਚਾਰਾ ਲੁਕਿਆ ਰਹਿੰਦਾ, ਹਨਾ।
ਜੀ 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 ਜੀ
ਇਹਦੀਆਂ ਭਾਜੀ ਮਤਲਬ ਕਿ ਇਸ ਚੀਜ਼ ਤੋਂ ਜੇ ਬਚਣਾ ਚਾਹੁੰਦਾ ਹੈ ਬੱਚਾ, ਤੇ ਭਾਜੀ ਉਹਦੇ ਘਰਦਿਆਂ ਨੂੰ ਉਹਨੂੰ ਜਿਹੜੀ ਆ ਕਬੱਡੀ ਖਿਡਾਉਣੀ ਚਾਹੀਦੀ ਆ।
ਜੀ ਕਬੱਡੀ, ਕਬੱਡੀ ਦਾ ਕੀ ਇਦਾਂ ਦਾ ਰੋਲ ਹੈ ਜੀ ਜਿਹੜਾ ਤੁਸੀਂ ਕਹਿੰਦੇ ਵੀ ਇੱਦਾਂ ਤਾਂ ਕੋਈ ਵੀ ਗੇਮ ਹੋ ਸਕਦੀ ਹੈ, ਕ੍ਰਿਕਟ ਹੋ ਸਕਦੀ ਆ।
ਹਾਂ, ਗੇਮ ਕੋਈ ਵੀ ਹੋ ਸਕਦੀ ਆ, ਪਰ ਕਬੱਡੀ ਆ ਨਾ ਜਿਹੜੀ ਭਾਜੀ, ਇਹ ਜਿੱਦਾਂ ਹੁਣ ਬੱਚਾ ਤੀਹ ਕਿੱਲੋ ਦਾ ਮੰਨ ਲਓ, ਉਹਨੂੰ ਉਹਦੇ ਹਾਣਦਿਆਂ ਦੇ ਵਿੱਚ ਕਬੱਡੀ ਖਿਡਾਉਣੀ ਚਾਹੀਦੀ ਆ।
ਹਾਂਜੀ ਜੀ। ਅੱਛਾ ਜੀ,
ਕਬੱਡੀ ਦੇ ਵਿੱਚ ਭਾਜੀ ਜਦੋਂ ਰੇਡ ਪਾਊਗਾ ਜਾਂ ਜੱਫਾ ਲਾਊਗਾ ਮੋਹਰੇ ਹੋ ਕੇ ਇਕੱਲੇ ਨੂੰ ਇਕੱਲਾ, ਤੇ ਭਾਜੀ ਉਹ ਮੂੰਹ ਤੇ ਜਦੋਂ ਚਪੇੜਾਂ ਪੈਣੀਆਂ ਨਾ, ਤੇ ਜਿਗਰਾ ਖੁੱਲਦਾ ਭਾਜੀ।
ਅੱਛਾ ਜੀ, ਅੱਛਾ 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 ਅੱਛਾ। ਇੱਕ ਤਰੀਕੇ ਨਾਲ ਵਨ ਟੂ ਵਨ ਜਾਂ ਵਨ ਟੂ ਫੋਰ ਮੂਹਰੇ ਬੰਦੇ ਆਉਣੇ, ਉਹ ਫੇਸ ਕਰਨ ਦਾ ਜਿਗਰਾ ਆ ਜਾਂਦਾ।
ਹਾਂ, ਮਤਲਬ ਕਿ ਜਿੱਦਾਂ ਹੁਣ ਮੰਨ ਲਓ ਭਾਜੀ, ਜਿੱਦਾਂ ਹੁਣ ਮੋਹਰਲੇ ਦੋ ਬੰਦੇ ਆ ਜਾਂ ਇੱਕ ਹੀ ਸੀਨੀਅਰ ਆ ਸਾਡਾ ਕੋਈ, ਸਾਨੂੰ ਤੰਗ ਕਰ ਰਿਹਾ, ਅਸੀਂ ਉਹਨੂੰ ਉਲਟਾ ਉਹਦੇ ਨਾਲ ਮਤਲਬ ਕਿ ਗੱਲ ਵੀ ਨਹੀਂ ਕਰ ਪਾ ਰਹੇ।
ਦੇਖ ਲਓ। ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਵਾਂ ਬੱਚਾ ਇਦਾਂ ਹੁੰਦਾ, ਇੰਨਾ ਝੱਕਦਾ ਆ ਕਿ ਉਹਨਾਂ ਗੱਲ ਵੀ ਨਹੀਂ ਕਰਦਾ, ਡਰਦਾ ਉਹ ਡਰਦਾ ਆ।
ਈਵਨ ਮੇਰੇ ਨਾਲ ਵੀ ਇਦਾਂ ਹੋਇਆ। ਹਾਂ ਜੀ ਜੀ ਜੀ।
ਪਰ ਜਦੋਂ ਭਾਜੀ ਉਹਨੇ ਕਬੱਡੀ, ਕੁਸ਼ਤੀ ਇਦਾਂ ਦੀਆਂ ਖੇਡਾਂ ਖੇਡੀਆਂ ਹੋਣਗੀਆਂ, ਜਿੱਦਾਂ ਦੂਸਰੇ ਪਾਤਸ਼ਾਹ ਜੀ ਨੇ ਸਾਤੋਂ ਕਰਵਾਈਆਂ, ਭਾਜੀ ਇੰਨਾ ਜਿਗਰਾ ਖੁੱਲ ਜਾਂਦਾ ਆ ਕਿ ਫਿਰ ਬੰਦਾ ਜਿਹੜਾ ਦਬਦਾ ਨਹੀਂ ਭਾਜੀ।
ਅੱਛਾ ਜੀ, ਅੱਛਾ। ਹੂੰ ਹੂੰ ਹੂੰ।
ਔਰ ਇਹ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਭਾਜੀ,
ਆਹ ਪੁਆਇੰਟ ਆ। ਠੀਕ ਆ
ਇਹ ਸਾਡੇ ਤੋਂ ਸੀਨੀਅਰ ਹੁੰਦੇ ਸੀ, ਮੈਂ ਘਟਨਾ ਤੁਹਾਨੂੰ ਦੱਸਦਾ।
ਜੀ।
ਹੁਣ ਮੈਂ ਹੈਗਾ ਮਿਊਜ਼ਿਕ ਵਾਲਾ ਬੰਦਾ, ਬਾਅਦ ਚ ਚੱਲ ਗਿਆ ਸੀ ਮਿਊਜ਼ਿਕ, ਮਿਊਜ਼ਿਕ ਵੀ ਸਿੱਖਿਆ ਵੋਕਲ ਦਾ।
ਅੱਛਾ, ਠੀਕ ਆ ਜੀ।
ਭਾਜੀ ਉੱਥੇ ਸੀਨੀਅਰ ਸੀਗਾ, ਤਾਂ ਉਹਨੇ ਕੀ ਕੀਤਾ ਭਾਜੀ, ਉਹ ਨਾ ਹਾਰਮੋਨੀਅਮ ਲੈ ਕੇ, ਮੇਰੇ ਮੇਰਾ ਹਾਰਮੋਨੀਅਮ ਸੀ ਰੂਮ ਦੇ ਵਿੱਚ, ਉਹ ਹਾਰਮੋਨੀਅਮ ਜਿੱਦਾਂ ਕਰਦਾ ਸੀਗਾ ਤਾਂ ਉਹ ਇੱਦਾਂ ਲੱਗ ਪਿਆ, ਤਾਂ ਉਹਨੇ ਭਾਜੀ ਪੱਖਾ ਜ਼ੋਰ-ਜ਼ੋਰ ਨਾਲ ਮਾਰਨ ਲੱਗ ਪਿਆ ਉਹਦਾ।
ਹੂੰ ਹੂੰ ਹੂੰ। ਅੱਛਾ ਜੀ, ਅੱਛਾ ਜੀ। ਹੂੰ ਹੂੰ ਹੂੰ।
ਤੇ ਮੈਂ ਉਹਨੂੰ ਕਿਹਾ ਵੀ ਭਾਜੀ ਪੱਖਾ ਜ਼ੋਰ ਨਾਲ ਨਾ ਮਾਰੋ, ਵੀ ਤੁਸੀਂ ਤਾਂ ਸੀਨੀਅਰ ਆ, ਤੁਹਾਨੂੰ ਪਤਾ ਵੀ ਫਟ ਜਾਣਾ ਇਹ, ਹਨਾ।
ਅੱਛਾ ਅੱਛਾ ਅੱਛਾ। ਹੂੰ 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 ਹੂੰ
ਭਾਜੀ ਉਹ ਮੈਂ ਇੱਦਾਂ ਰੋਟੀਆਂ ਪਕਾਉਣ ਡਿਆ ਸੀ, ਆਪ ਹੀ ਲਾ ਲਈ ਲਾਈ ਦੀਆਂ ਸੀਗੀਆਂ, ਤਾਂ ਭਾਜੀ ਉਹ ਜਾਣ ਕੇ ਜ਼ੋਰ-ਜ਼ੋਰ ਨਾਲ ਹੋਰ ਮਾਰਨ ਲੱਗ ਪਿਆ, ਜਿੱਦਾਂ ਨਿਆਣੇ ਕਰਦੇ ਹੀ ਆ।
ਹੂੰ ਹੂੰ ਹੂੰ। ਅੱਛਾ ਜੀ, ਠੀਕ ਆ, ਠੀਕ ਆ। ਹੂੰ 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 ਹੂੰ
ਤੇ ਉਹ ਹੁਣ ਸੀਨੀਅਰ ਸੀ ਭਾਜੀ, ਥੋੜਾ ਉੱਚਾ ਵੀ ਸੀ, ਥੋੜਾ ਦੇਖਣ ਨੂੰ ਵੀ ਤਗੜਾ ਸੀਗਾ ਹਾਂ ਉਹ।
ਹੂੰ। ਤਗੜਾ ਸੀ, ਅੱਛਾ, ਹਾਂ।
ਪਰ ਫਿਰ ਹੁਣ ਕਬੱਡੀ ਕਬੱਡੀ ਅਸੀਂ ਖੇਡੀ ਹੋਈ, ਤੇ ਇੱਧਰੋਂ ਵੀ ਥੋੜਾ ਜਿਹਾ ਪਰਮਾਤਮਾ ਦੀ ਕਿਰਪਾ ਨਾਲੋਂ ਮਤਲਬ ਥੋੜਾ ਜਿਹਾ ਸੀਗਾ ਵੀ ਨਹੀਂ ਦਬਦੇ ਦੁਬਦੇ ਸੀਗੇ ਉਹ ਭਾਜੀ।
ਅੱਛਾ, ਠੀਕ ਆ, ਹਾਂ।
ਫਿਰ ਉਹ ਆਪਣੀ ਥੋੜੀ ਜਿਹੀ ਹੋਈ ਫਿਰ ਉਹਨਾਂ ਤੇ <laughs> ਫਿਰ ਉਹ ਸਾਰਾ ਸਾਲ ਹੀ ਵਧੀਆ ਰਿਹਾ ਫਿਰ।
ਹੂੰ ਹੂੰ
ਸੋ ਭਾਜੀ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਕਰਨੀਆਂ ਵੀ ਪੈਂਦੀਆਂ ਹੁੰਦੀਆਂ, ਜ਼ਰੂਰੀ ਨਹੀਂ ਹੈਗਾ ਵੀ ਮੂੰਹ ਨਾਲ ਹੀ ਸਮਝਾਈ ਜਾਓ, ਮੂੰਹ ਨਾਲ ਸਮਝਾਇਆ ਨਹੀਂ ਸਮਝਿਆ ਫਿਰ ਇਦਾਂ ਕਰਨਾ ਪਿਆ ਭਾਜੀ।
ਹੂੰ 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 ਹੂੰ
ਪਰ ਉਹਨੂੰ ਕਰਨ ਲਈ ਪਰ ਪਹਿਲਾਂ ਤੁਹਾਡੇ 'ਚ ਜਿਗਰਾ ਵੀ ਚਾਹੀਦਾ ਭਾਜੀ, ਤਾਕਤ ਵੀ ਚਾਹੀਦੀ, ਡੰਡ ਡੁੰਡ ਕੱਢੇ ਹੋਣੇ ਚਾਹੀਦੇ ਆ, ਤਿਆਰੀ ਹੋਣੀ ਚਾਹੀਦੀ ਪਹਿਲਾਂ ਹੀ।
ਹੂੰ ਹੂੰ
ਇਹ ਨਾ ਹੋਵੇ ਅੱਜ ਤੁਹਾਡੀ ਲੜਾਈ ਹੋਈ ਤਾਂ ਤੁਸੀਂ ਸ਼ਾਮ ਨੂੰ ਡੰਡ ਕੱਢਦੇ ਫਿਰੋ ਵੀ ਹੁਣ ਮੈਂ ਤਕੜਾ ਹੋ ਗਿਆ ਤਾਂ ਫਿਰ ਜਾਨਾ।
ਹੂੰ ਹੂੰ ਹੂੰ।
ਤਿਆਰੀ ਤਾਂ ਪਹਿਲਾਂ ਹੀ ਕਰਨੀ ਪੈਣੀ ਭਾਜੀ।
ਤਿਆਰੀ ਤਾਂ ਪਹਿਲਾਂ ਹੀ ਕਰਨੀ ਪੈਣੀ। ਉਹ ਐਵੇਂ ਨਹੀਂ ਮਾਂ ਖੇਡ ਕਬੱਡੀ ਕਿਹਾ ਜਾਂਦਾ ਪੰਜਾਬ ਦੀ।
ਹਾਂਜੀ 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 ਹਾਂਜੀ
ਤੇ ਵਾਕਈ ਇਹ ਮੈਂ ਸਾਰੇ ਪੇਰੈਂਟਸ ਨੂੰ ਸੁਜੈਸਟ ਕਰਾਂਗਾ ਕਿ ਪਲੀਜ਼ ਆਪਣੇ ਬੱਚਿਆਂ ਨੂੰ ਕਬੱਡੀ ਜ਼ਰੂਰ ਖਿਲਾਓ।
ਹਾਂਜੀ ਹਾਂਜੀ
ਤੇ ਮੈਂ ਵੀ ਚਾਹੁੰਦਾ ਆ ਭਾਜੀ, ਮੈਂ ਵੀ ਆਪਣੇ ਬੱਚੇ ਨੂੰ ਕਬੱਡੀ ਖਿਲਾਵਾਂ। ਤੁਹਾਨੂੰ ਬਹੁਤ ਅੱਜ ਮੈਨੂੰ ਇੱਕ ਗੱਲ ਮੇਰੀਆਂ ਕਹਿ ਸਕਦੇ ਵੀ ਅੱਖਾਂ ਖੁੱਲੀਆਂ ਇਸ ਚੀਜ਼ ਨੂੰ ਲੈ ਕੇ ਵੀ ਮੈਂ ਇਨਸਪਾਇਰ ਹੋਇਆ ਇਸ ਚੀਜ਼ ਤੋਂ, ਤੁਹਾਡੇ ਇਸ ਪੁਆਇੰਟ ਤੋਂ, ਕਿ ਵੀ ਜ਼ਰੂਰ ਬੱਚੇ ਨੂੰ ਇਹ ਖੇਡ ਤਾਂ ਖਿਡਾਉਣੀ ਚਾਹੀਦੀ ਆ।
ਕਬੱਡੀ ਭਾਜੀ, ਕੁਸ਼ਤੀ, ਹਾਂਜੀ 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 ਜੀ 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 ਭਾਜੀ ਬੰਦਾ ਹੱਥ ਇਦਾਂ ਦਾ ਪਾਉਂਦਾ ਨਾ ਦੂਸਰੇ ਬੰਦੇ ਨੂੰ, ਕੱਚਾ ਹੱਥ ਪਾਉਂਦਾ ਹੀ ਨਹੀਂ ਫੇ।
ਹਾਂਜੀ। ਹੂੰ, ਆਹ ਗੱਲ ਆ।
ਜਿਹਨੇ ਕਬੱਡੀ ਖੇਡੀ ਆ ਨਾ ਭਾਜੀ,
ਹੂੰ।
ਬਸ ਫਿਰ ਉਹ ਚੜ੍ਹਦੀ ਕਲਾ ਹੀ ਹੋ ਜਾਂਦੀ ਆ, ਫਿਰ ਉਹਲੇ ਧੰਨ ਧੰਨ ਹੀ ਹੋ ਜਾਂਦੀ ਫਿਰ ਜਦੋਂ ਉਹ ਕੰਮ ਹੁੰਦਾ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਇਹ।
ਹਾਂਜੀ, ਉਹ ਫਿਰ ਸ਼ੇਰ ਵਾਲੀ ਜ਼ਰੂਰਤ ਆਉਂਦੀ ਉਹ ਚ, ਬਾਘ ਵਾਲੀ ਜ਼ਰੂਰਤ ਆਉਂਦੀ ਭਾਜੀ, ਇੱਦਾਂ ਦੀਆਂ ਚੀਜ਼ਾਂ ਇਹ।
ਹਾਂ, ਨਹੀਂ ਚਲੋ ਬਹੁਤ ਵਧੀਆ ਪੁਆਇੰਟ ਦੱਸਿਆ ਤੁਸੀਂ ਇਹ।
ਤੇ ਇਹਦੇ ਨਾਲ ਫਿਰ ਉਹ ਕਦੀ ਵੀ ਭਾਜੀ ਸਟ੍ਰੈਸ ਨਹੀਂ ਹੋਊਗਾ ਬੱਚਾ, ਔਰ ਕਦੀ ਵੀ ਭਾਜੀ ਦਬਦਾ ਨਹੀਂ ਫਿਰ, ਭਾਵੇਂ ਮੂਹਰੇ ਦਸ ਜਣੇ ਆ ਜਾਣਗੇ।
ਹਾਂਜੀ, ਠੀਕ ਆ। ਹੂੰ, ਰਾਈਟ। ਮੈਂ ਤਾਂ ਕਹਿੰਦਾ ਸਭ ਤੋਂ ਵਧੀਆ ਚੀਜ਼ ਕਿਉਂ ਆ ਭਾਜੀ, ਇਹਦਾ ਕਾਰਨ ਇਹ ਆ ਕਿ ਤੁਹਾਡੀ ਜਿਹੜੀ ਐਨਰਜੀ ਆ ਨਾ, ਉਹ ਗਲਤ ਪਾਸੇ ਵੇਸਟ ਨਹੀਂ ਹੁੰਦੀ।
ਹਾਂਜੀ ਹਾਂ
ਜੇ ਤੁਸੀਂ ਕਿਸੇ ਵੀ ਗੇਮ ਨੂੰ ਕਰ ਲੈਂਦੇ ਆ ਜੁਆਇਨ, ਖਾਸ ਕਰਕੇ ਕਬੱਡੀ ਜਿਹੜੀ, ਉਹ 'ਚ ਤਾਂ ਬਹੁਤ ਇੱਕ ਜਿਹੜਾ ਪੁਆਇੰਟ ਵਾਈਜ਼ ਤੁਸੀਂ ਗੱਲ ਦੱਸੀ ਨਾ, ਆਹ ਵਾਲੀ ਪੁਆਇੰਟ ਵਾਲੀ ਗੱਲ ਦੱਸੀ ਕਿ ਕਿਉਂ ਕਬੱਡੀ, ਉਹ ਸਭ ਤੋਂ ਵਧੀਆ ਪੁਆਇੰਟ ਆ।
ਹਾਂਜੀ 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 ਹੂੰ ਹੂੰ ਹਾਂਜੀ ਹਾਂਜੀ ਮਾਂ ਖੇਡ ਕਬੱਡੀ ਤਾਂ ਹੀ ਬਣੀ ਸੀ ਭਾਜੀ।
ਤੇ ਚਲੋ, Right right ਰਾਈਟ।
ਹਾਂ
ਹੋਰ ਭਾਜੀ ਜਿੱਦਾਂ ਬੱਚੇ, ਇੱਕ ਬਹੁਤ ਹੀ ਮਤਲਬ ਸੀਰੀਅਸ ਟੌਪਿਕ ਆ ਦੂਜਾ ਵੀ, ਜਿਹੜੇ ਤੁਸੀਂ ਸ਼ੁਰੂ ਦੇ ਵਿੱਚ ਥੋੜਾ ਜਿਹਾ ਟੱਚ ਕੀਤਾ ਸੀ ਕਿ ਪੌਨ ਦੇਖਦੇ ਆ, ਕੀ ਉਹਨੂੰ ਅਸੀਂ ਇਸ ਵੀਡੀਓ ਵਿੱਚ ਡਿਸਕਸ ਕਰ ਸਕਦੇ ਆ ਜਾਂ ਕਿ ਆਫ ਦਾ ਟੌਪਿਕ?
ਹਾਂ ਭਾਜੀ ਬਿਲਕੁਲ, ਇਹ ਇਹਦੀਆਂ ਕੜੀਆਂ ਭਾਜੀ, ਇਹ ਉਸ ਚੀਜ਼ ਦੀਆਂ ਕੜੀਆਂ ਆ ਭਾਜੀ।
ਹਾਂ, ਠੀਕ ਆ।
ਅੱਗੇ ਜ਼ਮਾਨਾ ਜਿਹੜਾ ਡਿਉਢੀ ਹੁੰਦੀ ਸੀ ਨਾ ਘਰਾਂ ਦੇ ਵਿੱਚ ਜਾਂ ਗਲੀ ਦੇ ਵਿੱਚ ਬਜ਼ੁਰਗ ਬੈਠੇ ਹੁੰਦੇ ਸੀਗੇ, ਉਦੋਂ ਚਾਰ ਦੀਵਾਰੀਆਂ ਘੱਟ ਹੁੰਦੀਆਂ ਸੀ, ਬੈਠਕਾਂ ਹੁੰਦੀਆਂ ਸੀ, ਉਹਨੂੰ ਲੱਕੜ ਦੇ ਦਰਵਾਜ਼ੇ ਹੁੰਦੇ ਸੀ, ਔਰ ਸੜਕਾਂ ਗਲੀਆਂ 'ਚ ਆਮ ਦਿਸ ਜਾਂਦਾ ਹੁੰਦਾ ਸੀ ਕੌਣ ਆ, ਹਵੇਲੀਆਂ ਵੀ ਖੁੱਲੀਆਂ ਹੁੰਦੀਆਂ ਸੀ।
ਹੂੰ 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 ਹਾਂਜੀ ਹਾਂਜੀ।
ਜੇ ਭਾਜੀ ਕੋਈ ਗਲਤ ਬੰਦੇ ਨੇ ਯਾਰ ਦੋਸਤ ਨੂੰ ਮਿਲਣ ਆ ਜਾਣਾ ਨਾ ਭਾਜੀ, ਬੁੜੇ ਜਿਹੜੇ ਬਜ਼ੁਰਗ ਬੈਠੇ ਹੁੰਦੇ ਸੀਗੇ, ਉਹਨਾਂ ਨੇ ਡਾਂਗ ਪਹਿਲਾਂ ਹੀ ਚੱਕ ਲੈਣੀ, ਤੂੰ ਕਿੱਧਰ ਓਏ?
ਹੂੰ ਹੂੰ ਹੂੰ
ਇਹ ਉਹਨਾਂ ਨੇ ਕਹਿਣਾ ਇਹ ਕੰਜਰ ਬੰਦੇ ਨਾਲ, ਬੈਲੀ ਬੰਦੇ ਨਾਲ ਤੂੰ ਕਿੱਧਰ ਘੁੰਮਦਾ?
ਹੂੰ
ਪੁਆਇੰਟ ਦੇਖਿਓ ਭਾਜੀ, ਹੁਣ ਉਹ ਪਹਿਲਾਂ ਭਜਾ ਦਿੰਦੇ ਸੀ, ਹੁਣ ਉਹ ਭਾਜੀ ਇੰਸਟਾਗ੍ਰਾਮ ਥਾਣੀ ਆਉਂਦਾ ਘਰੇ,
ਹੂੰ ਹੂੰ ਆ ਗੱਲ।
ਹੁਣ ਉਹ ਬੂਹੇ ਥਾਣੀ ਨਹੀਂ ਆਉਂਦਾ।
ਹੂੰ
ਸੰਗਤ ਤੋੜੀ ਸੀ ਉਹਨਾਂ ਨੇ ਉਹਦੀ ਮਾੜੀ, ਉਹਨੂੰ ਮੋੜਾਂ ਤੇ ਨਹੀਂ ਖੜਾ ਹੋਣ ਦਿੰਦੇ ਸੀ, ਬੋਦਾ ਪੱਟ ਦਿੰਦੇ ਸੀ, ਇਹਦੇ ਧੀਆਂ ਭੈਣਾਂ ਨੇ ਲੰਘਣਾ, ਤੂੰ ਇੱਥੇ ਕਰਦਾ ਉਹ ਮੋੜ ਤੇ ਖੜਾ, ਹਨਾ ਭਾਜੀ।
ਹੂੰ ਹੂੰ ਵਾਹ, ਸਹੀ ਗੱਲ ਆ।
ਉਹ ਹੁਣ ਉਹ ਜਿਹੜੇ ਉਹ ਗਲਤ ਬੰਦੇ ਆ ਨਾ ਜਿਹੜੇ, ਉਹ ਭਾਜੀ ਇੰਸਟਾਗ੍ਰਾਮ, ਫੇਸਬੁੱਕ, ਫੋਨਾਂ ਥਾਣੀ ਆਉਂਦੇ ਭਾਜੀ, ਔਰ ਸਾਨੂੰ ਨਹੀਂ ਪਤਾ ਵੀ ਉਹ ਰਾਤ ਨੂੰ ਕਿਹੜੇ ਵੇਲੇ ਨਿਆਣੇ ਗੱਲਾਂ ਕਰਦੇ ਰਹਿੰਦੇ, ਚੈਟ ਕਰਦੇ ਰਹਿੰਦੇ ਆ।
ਹੂੰ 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 ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ।
ਹਾਂ, ਹਿਸਟਰੀ ਡਿਲੀਟ ਕਰ ਦਿੰਦੇ ਨਿਆਣੇ, ਚੈਟ ਡਿਲੀਟ ਕਰ ਦਿੰਦੇ ਬਾਅਦ ਚ।
ਹੂੰ
ਅੱਜ ਕੱਲ੍ਹ ਕਿੰਨਾ ਕੁਛ ਭਾਜੀ ਕੁੜੀਆਂ ਨਾਲ ਚੱਲਣ ਡਿਆ, ਵੀਡੀਓ ਬਣ ਜਾਂਦੀਆਂ ਉਹਨਾਂ ਦੀਆਂ ਵੀਡੀਓ ਕਾਲ ਤੇ, ਮੁੜ ਕੇ ਉਹ ਪਬਲਿਕ ਹੋ ਜਾਂਦੀਆਂ ਆ, ਹਨਾ।
ਹੂੰ ਹੂੰ ਹੂੰ
ਸੋ ਉਹ ਜਿਹੜੇ ਜਿਨ੍ਹਾਂ ਦਾ ਬੋਦਾ ਪੱਟਦੇ ਸੀ ਨਾ ਭਾਜੀ, ਉਹ ਬੰਦੇ ਹੁਣ ਇੰਸਟਾਗ੍ਰਾਮ ਥਾੜੀ ਆਉਂਦੇ ਆ ਘਰੇ, ਔਰ ਸਿੱਧਾ ਡਾਇਰੈਕਟ ਭਾਜੀ ਹਿੱਟ ਕਰਦੇ ਇੱਥੇ ਨਿਆਣੇ ਦੇ।
ਹੂੰ ਹੂੰ ਬਹੁਤ ਇੱਕ ਪੁਆਇੰਟ ਦੀ ਗੱਲ ਦੱਸੀ ਤੁਸੀਂ।
ਔਰ ਉਹ ਪੂਰੇ ਭਾਜੀ ਪਲੈਨਡ ਹੁੰਦੇ ਆ, ਉਹਨਾਂ ਨੂੰ ਉਹ ਬੈਲੀਆਂ ਨੂੰ ਜਾਂ ਉਹ ਜਿਹੜੇ ਬੱਚੇ ਆ ਜਾਂ ਵੱਡੇ ਆ, ਉਹਨਾਂ ਨੂੰ ਪਤਾ ਹੁੰਦਾ ਆ ਭਾਜੀ ਵੀ ਇਹ ਜਿਹੜਾ ਆ ਬੰਦਾ ਸਾਊ ਤੇ ਸਿੱਧਾ ਸਾਦਾ ਕੁੜੀ ਜਾਂ ਮੁੰਡਾ ਵੀ, ਪਰ ਉਹ ਭਾਜੀ ਜਾਣ ਕੇ ਉਹਨੂੰ ਵਿਗਾੜਦੇ ਆ ਭਾਜੀ।
ਹੂੰ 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 ਹੂੰ
ਤੇ ਉਹ ਜੇ ਤਾਂ ਉਹਨੇ ਸੰਗਤ ਕੀਤੀ ਹੋਊਗੀ ਗੁਰੂਆਂ ਦੀ ਤਾਂ ਭਾਜੀ ਬਚ ਜਾਊਗਾ, ਨਹੀਂ ਤਾਂ ਕੋਈ ਤਾਕਤ ਨਹੀਂ ਭਾਜੀ ਜਿਹੜਾ ਉਹਨੂੰ ਬਚਾ ਲਊਗੀ ਭਾਜੀ।
ਹੂੰ ਹੂੰ
ਨਹੀਂ ਬਚਾ ਸਕਦੀ।
ਬਹੁਤ ਇੱਕ ਪੁਆਇੰਟ ਦੀ ਗੱਲ ਆ।
ਮੇਰੇ ਨਾਲ ਘਟਨਾ ਹੋਈ ਭਾਜੀ,
ਹਾਂਜੀ।
ਨਗਰ ਕੀਰਤਨ ਤੇ ਜਾਣਾ ਸੀਗਾ, ਛੋਟੇ ਹੁੰਦਿਆਂ ਦੀ ਗੱਲ ਆ।
ਜੀ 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 ਜੀ।
ਤੇ ਪਿੰਡਾਂ ਦੇ ਵਿੱਚ ਜਾਂ ਆਲੇ ਦੁਆਲੇ ਅੱਗੇ ਨਾ ਸਾਡੇ ਪਿੰਡਾਂ ਦੇ ਵਿੱਚ ਵੀ ਚਾਰ ਪੰਜ ਪਿੰਡਾਂ, ਦਸਾਂ ਪਿੰਡਾਂ 'ਚ ਵੀ ਨਗਰ ਕੀਰਤਨ ਨਿਕਲਦੇ ਸੀ। ਹੁਣ ਥੋੜੇ ਘੱਟ ਆ, ਪਰ ਹੁਣ ਵੀ ਨਿਕਲਦੇ ਆ। ਉਹ ਫਿਰ ਯਾਰ ਦੋਸਤ ਸਕੂਲਾਂ, ਖਾਲਸਾ ਕਾਲਜ ਆਪਣੇ ਸਕੂਲੇ ਪੜ੍ਹਦੇ ਸੀ, ਇਕੱਠੇ ਹੋ ਜਾਂਦੇ ਸੀਗੇ।
ਹੂੰ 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 ਹੂੰ
ਹੁਣ ਸਾਰੇ ਪਾਸੇ ਚੰਗੇ ਤਾਂ ਹੈ ਨਹੀਂਗੇ, ਪਰ ਆਪਣੇ ਘਰਦਿਆਂ ਦੀ ਮੈਂ ਸੰਗਤ ਦੱਸਦਾ ਵੀ ਮੈਂ ਚੱਲਾਂ ਤੇ <clears throat> ਕਹਿੰਦੇ ਵੀ ਡੈਡੀ ਹੁਣੀ ਕਹਿੰਦੇ ਵੀ ਕਿੱਥੇ ਚੱਲਾਂ?
ਹਾਂ ਬਿਲਕੁਲ। ਹੂੰ ਹੂੰ ਹੂੰ
ਮੈਂ ਕਿਹਾ ਵੀ ਨਗਰ ਕੀਰਤਨ ਤੇ।
ਹੂੰ
ਕਹਿੰਦੇ ਇੱਕ ਸਵਾਲ ਦਾ ਜਵਾਬ ਦੇ। ਏਦਾਂ ਸਵਾਲ ਪੁੱਛਦੇ ਹੁੰਦੇ ਸੀ, ਏਦਾਂ ਦੇ ਪੁੱਛਣੇ ਚਾਹੀਦੇ ਨਿਆਣਿਆਂ ਨੂੰ।
ਹੂੰ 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 ਹਾਂਜੀ।
ਕਹਿੰਦੇ ਸਵਾਲ ਦਾ ਜਵਾਬ ਦਊਂਗਾ? ਮੈਂ ਕਿਹਾ ਦੋ, ਪੁੱਛੋ।
ਹੂੰ।
ਕਹਿੰਦੇ ਤੂੰ ਕਿਹਦਾ ਪੁੱਤ ਆ? ਮੈਨੂੰ ਕਹਿੰਦੇ।
ਅੱਛਾ ਅੱਛਾ।
ਤੇ ਮੈਂ ਰੁਕਿਆ, ਮੈਂ ਕਿਹਾ ਮੈਂ ਸੋਚ ਲਿਆ, ਪਤਾ ਹੀ ਸੀ ਭਾਜੀ ਹੁਣ ਘਰਾਂ 'ਚ ਗੱਲਾਂ ਹੁੰਦੀਆਂ ਸੀ।
ਹੂੰ। ਜੀ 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 ਜੀ।
ਮੈਂ ਕਿਹਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਆ। ਕਹਿੰਦੇ ਭੁੱਲੀ ਨਾ।
ਹੂੰ। ਪੁਆਇੰਟ।
ਭਾਜੀ ਮੈਂ ਗਿਆ, ਸੰਗਤ ਮਿਲੀ ਉਦਾਂ ਦੀ ਗਲਤ, ਮੁੰਡੇ ਇਲਤਾ ਕਰਦੇ ਕਹਿ ਲਓ ਜਿਹਨੂੰ, ਪੁੱਠੀਆਂ ਇਲਤਾ ਕਰਦੇ ਸੀ।
ਹੂੰ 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 ਹੂੰ
ਭਾਜੀ ਦਿਮਾਗ 'ਚ ਬਸ ਸਵਾਲ ਉਹਦਾ ਆਨਸਰ ਦੇ ਕੇ ਆਇਆ ਸੀ ਨਾ।
ਹੂੰ।
ਭਾਜੀ ਮੈਂ ਕਿਹਾ ਮੈਂ ਤਾਂ ਯਾਰ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਹਾਂ, ਮੈਂ ਇਹਨਾਂ ਨਾਲ ਕਿੱਧਰ ਘੁੰਮਣ ਡਿਆ।
ਵਾਹ ਜੀ ਵਾਹ।
ਭਾਜੀ ਉਸੇ ਵੇਲੇ ਮੁੜ ਗਿਆ। ਇਹ ਨਿੱਕੀ ਜਿਹੀ ਚੀਜ਼ ਜਾਗ ਗਈ ਨਾ, ਚੇਤਨਾ ਜਾਗ ਗਈ।
ਦਿੰਦਾ ਚ।
ਇਹ ਸਾਡੇ ਨਾਲ ਚੇਤਨਾ ਮਾਰਚ 'ਚ ਵੀ ਹੋਇਆ ਸੀ।
ਹੂੰ
ਇਹ ਸਾਰੀਆਂ ਗੱਲਾਂ ਭਾਜੀ ਉਸੇ ਹੀ ਲੜੀ ਦੇ ਅਧੀਨ ਆ ਰਹੀਆਂ ਆ। ਨਸ਼ਿਆਂ 'ਚ ਕਿਉਂ ਜਾਂਦੇ ਆ, ਇਹ ਮੈਂ ਦੱਸ ਰਿਹਾ ਵੀ ਸੰਗਤ ਨਾਲ ਭਾਜੀ ਬਚਣਾ ਤੁਸੀਂ, ਉਦਾਂ ਨਹੀਂ ਬਚ ਸਕਦੇ ਭਾਜੀ।
ਹੂੰ ਹੂੰ ਹੂੰ
ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਏ ਭਾਗ, ਹਨਾ।
ਹੂੰ।
ਦੂਰੋਂ ਹੀ ਸਾਕਤ ਮਤਲਬ ਅਧਰਮੀ ਬੰਦਾ ਜਿਹੜਾ, ਨੈਗੇਟਿਵ ਬੁਰਾ ਬੰਦਾ, ਦੂਰੋਂ ਹੀ ਮਤਲਬ ਭੱਜ ਜਾਓ ਭਾਜੀ।
ਮੈਂ ਸਮਝ ਗਿਆ ਗੱਲ। ਹਾਂਜੀ। ਵਾਹ, ਕਿਆ ਬਾਤ ਹੈ। ਹੂੰ।
ਇਹ ਇੱਕੋ ਹੀ ਤਰੀਕਾ ਆ ਭਾਜੀ, ਔਰ ਇਹ ਐਸਾ ਸਟੀਕ ਤਰੀਕਾ ਆ ਭਾਜੀ ਕਿ ਇਹਦਾ ਤੋੜ ਨਹੀਂ ਹੈਗਾ ਉਹ ਭਾਜੀ।
ਠੀਕ ਆ। ਹੂੰ ਹੂੰ
ਇਹ ਹੀ ਸੰਗਤ ਭਾਜੀ ਜਿਹੜੀ ਆ ਫਿਰ ਬੰਦੇ ਨੂੰ ਜਿਹੜੀ ਆ ਦਿਖਾ ਦਿੰਦੀ ਆ ਵੀ ਮੁਕਤੀ ਕੀ ਆ ਤੇ ਕਿੱਦਾਂ ਗਾਂਹ ਵੜਦਣਾ।
ਹੂੰ।
ਮਤਲਬ ਫਿਰ ਬੰਦਾ ਰੁਕਦਾ ਨਹੀਂ ਭਾਜੀ, ਫਿਰ ਤਾਂਹ ਨੂੰ ਹੀ ਜਾਂਦਾ। ਫਿਰ ਤਾਂ ਇਹ ਛੋਟੀਆਂ ਰਹਿੰਦੀਆਂ ਚੀਜ਼ਾਂ।
ਬਿਲਕੁਲ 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 ਬਿਲਕੁਲ।
ਸੋ ਜਿਹਨੇ ਜਿੰਨੀ ਸੰਗਤ ਕੀਤੀ ਹੁਆ ਵਧੀਆ ਬੰਦਿਆਂ ਦੀ, ਉਹ ਪਖੰਡੀ ਸਾਧਾਂ ਦੀ ਨਾ ਕਰ ਲਏ ਹੁਣ, ਹਨਾ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਨਹੀਂ ਭਾਜੀ, ਉਹ ਨਹੀਂ।
ਤੇ ਬਹੁਤ ਹੀ ਭਾਜੀ ਇੱਕ ਅੱਖਾਂ ਖੋਲਣ ਵਾਲੀਆਂ ਗੱਲਾਂ ਤੁਸੀਂ ਕਰ ਰਹੇ ਆ।
ਹਾਂਜੀ ਹਾਂਜੀ
ਜਿਹੜੀ ਚੰਗੀ ਸੰਗਤ, ਚੰਗੇ ਗੁਰੂ ਧਾਰਨ ਕਰਨੇ, ਉਹ ਰਿਸਪੌਂਸਿਬਿਲਟੀ ਮੇਰੇ ਹਿਸਾਬ ਨਾਲ ਤਾਂ ਭਾਜੀ ਸਭ ਤੋਂ ਪਹਿਲੇ ਨੰਬਰ ਤੇ Parents ਦੀ ਆ।
ਹਾਂਜੀ। ਹੂੰ
ਉਹ ਦੇਖਣ ਵੀ ਇਹਦੇ ਲਈ ਜਿਹੜੇ ਗੁਰੂ ਆ ਜਿਹਨਾਂ ਤੋਂ ਇਹ ਪੜ੍ਹਦਾ ਆ, ਉਹ ਉਸ ਕੈਲੀਬਰ ਦੇ ਹੈਗੇ ਆ ਕਿ ਨਹੀਂ ਹੈਗੇ।
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਤੇ ਦੂਜੇ ਨੰਬਰ ਤੇ ਅਸੀਂ ਬੱਚੇ ਨੂੰ ਜੇ ਇਹ ਸਿਖਾਈਏ ਕਿ ਤੁਸੀਂ ਦੇਖੋ, ਤੁਹਾਨੂੰ ਟੀਚਰ ਜਿਹੜੇ ਉਹਨਾਂ ਬਾਰੇ ਦੱਸੋ, ਡੇਲੀ ਦੇ ਡੇਲੀ ਸਾਨੂੰ ਫੀਡਬੈਕ ਦਿਓ, ਇਹ ਟੀਚਰ ਤੁਹਾਨੂੰ ਕੀ ਸਿਖਾ ਰਹੇ ਆ।
ਹੂੰ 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 ਹੂੰ
ਮੇਰਾ ਇਹ ਮੰਨਣਾ ਆ, ਇਹ ਤੁਹਾਡੀਆਂ ਗੱਲਾਂ ਤੋਂ ਵੀ ਮੈਂ ਇੱਕ ਪੁਆਇੰਟ ਡਰਾਈਵ ਕਰ ਰਿਹਾ ਆ, ਤੁਹਾਡੀਆਂ ਗੱਲਾਂ ਤੋਂ ਹੀ ਮੈਂ ਇਹ ਗੱਲ ਸੋਚੀ ਹੁਣੇ ਕਿ ਅਸੀਂ ਨਿਆਣਿਆਂ ਤੋਂ ਫੀਡਬੈਕ ਲਈਏ ਰੋਜ਼।
ਹੂੰ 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 ਹਾਂਜੀ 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 ਗੱਲਬਾਤ ਕਰਨੀ ਚਾਹੀਦੀ ਭਾਜੀ। ਹਾਂ
ਹਾਂਜੀ, ਕਿ ਕੀ ਤੁਸੀਂ ਸਿੱਖ ਕੇ ਆਏ ਅੱਜ, ਕਿਹੜੇ ਟੀਚਰ ਨੇ ਕੀ ਕਿਹਾ, ਕੀ ਕਿਹਾ, ਕੀ ਕਿਹਾ, ਕਿੱਦਾਂ ਕਿਹਾ।
ਹਾਂਜੀ ਹਾਂਜੀ ਭਾਜੀ, ਆਪਣੇ ਆਪ ਨੂੰ ਫਿਰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਬਸ ਬਸ, ਹਾਂ, ਨਹੀਂ ਚਲੋ
ਹਾਂਜੀ, ਕਈ ਵਾਰੀ ਛੋਟਾ ਬੱਚਾ ਵੀ ਇਦਾਂ ਦੀ ਗੱਲ ਕਹਿ ਦਿੰਦਾ ਭਈ ਬੰਦਾ ਨਾ ਬਦਲ ਜਾਂਦਾ।
ਜੀ
ਇੱਕ ਛੋਟੀ ਜਿਹੀ ਗੱਲ ਆ ਗਈ ਸੀਗੀ, ਉਹ ਬੱਚਾ ਸੀ ਛੋਟਾ ਜਿਹਾ ਭਾਜੀ, ਤੇ ਡੈਡੀ ਉਹਦਾ ਨਾਲ ਬੈਠਾ ਹੀ ਗੱਡੀ ਚਲਾਉਂਦਾ ਸੀਗਾ, ਤੇ ਉਹ ਕੋਈ ਰੁਕਿਆ ਤਾਂ ਉਹ ਕਹਿੰਦਾ ਕਿੱਧਰ, ਉਹਨੇ ਸ਼ੀਸ਼ਾ ਡਾਊਨ ਕੀਤਾ, ਕਹਿੰਦਾ ਮੈਂ ਚੱਲਾਂ ਮਾੜਾ ਜਿਹਾ ਆਪਣੇ ਫਲਾਨੇ ਰਿਸ਼ਤੇਦਾਰ ਦੇ।
ਜੀ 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 ਹੂੰ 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 ਅੱਛਾ ਜੀ,
ਚਲੋ ਜੀ, ਉਹ ਬੈਲੀ ਜਿਹਾ ਹੀ ਬੰਦਾ ਉਹ ਜਿਹਨੂੰ ਉਹਨੇ ਦੱਸਿਆ, ਨਸ਼ੇੜੀ ਜਿਹਾ ਬੰਦਾ, ਨੈਗੇਟਿਵ ਬੰਦਾ ਸੀ।
ਠੀਕ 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 ਆ, ਠੀਕ ਠੀਕ, ਅੱਛਾ
ਉਹਨੇ ਨਾ ਭਾਜੀ ਜਦੋਂ ਉਹ ਚਲੋ ਕੀਤਾ ਤਾਂ ਗਾਂਹ ਗਿਆ, ਤਾਂ ਭਾਜੀ ਉਹ ਉਹਦਾ ਨਿੱਕਾ ਜਿਹਾ ਮੁੰਡਾ ਸੀਗਾ ਨਾ, ਉਹ ਕਹਿੰਦਾ ਵੀ ਪਾਪਾ ਸਾਰੀਆਂ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ,
ਹਾਂਜੀ, ਅੱਛਾ ਠੀਕ ਆ, ਦੇਖ ਲਓ।
ਕਈ ਵਾਰੀ ਪ੍ਰਾਈਵੇਸੀ ਵੀ ਰੱਖਣੀ ਚਾਹੀਦੀ ਆ। ਕਿੱਥੇ ਚੱਲਾਂ?
ਹਾਂ
ਕਹਿਣਾ ਚੱਲਾਂ ਬਸ ਕੰਮ ਆ ਕਿਤੇ, ਹਨਾ।
ਹੂੰ
ਮੰਨ ਲਓ ਇਹ ਨਿਆਣੇ ਦੀ ਮਤਲਬ ਗੱਲ ਕਰਦਾ, ਕਈ ਵਾਰੀ ਨਿਆਣੇ ਵੀ ਉੱਦਾਂ ਦੀ ਵਧੀਆ ਗੱਲ ਕਰ ਜਾਂਦੇ ਆ।
ਨਹੀਂ ਨਹੀਂ, ਸਹੀ ਗੱਲ ਆ ਇਹ।
ਕਈ ਹੁੰਦੇ ਆ ਉਹ ਸਾਰੀਆਂ ਗੱਲਾਂ ਹੀ ਦੱਸੀ ਜਾਣੀਆਂ, ਫਿਰ ਭਾਜੀ ਉਹ ਇਹ ਵੀ ਕਾਰਨ ਆ ਭਾਜੀ, ਉਹ ਫਿਰ ਸਾਰੀਆਂ ਗੱਲਾਂ ਹੀ ਕਈ ਦੱਸ ਬਹਿੰਦੇ ਆ, ਆਪਣੇ ਯਾਰੀਆਂ ਲੱਗੀਆਂ ਹੁੰਦੀਆਂ ਨਾ ਨਵੀਆਂ ਨਵੀਆਂ, ਕੁੜੀਆਂ ਮੁੰਡੇ ਇੱਕ ਦੂਜੇ ਨੂੰ ਸਾਰੇ ਘਰ ਦੇ ਭੇਤ ਸਾਰੀਆਂ ਗੱਲਾਂ ਦੱਸ ਦੇਣੀਆਂ, ਫਿਰ ਫਸ ਜਾਂਦੇ ਭਾਜੀ ਬਾਅਦ ਚ।
ਹੂੰ ਹੂੰ ਬਸ ਬਸ ਬਸ, ਹੂੰ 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 ਫਸ ਜਾਂਦੇ ਆ। ਬੱਚਿਆਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਅੱਜ ਕੱਲ੍ਹ ਮੋਬਾਈਲਾਂ ਦੇ ਥਰੂ ਪੌਰਨ ਕੰਟੈਂਟ ਮਿਲ ਰਿਹਾ ਭਾਜੀ।
ਹੂੰ ਹੂੰ ਹੂੰ
ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, YouTube ਹੋ ਗਿਆ, ਹੋਰ ਈਵਨ ਭਾਜੀ ਸਾਡੇ ਜਿਹੜੇ O T T platform ਆ ਉਹਨਾਂ ਦੇ ਵਿੱਚ ਬਹੁਤ ਗੰਦ ਪੈ ਚੁੱਕਾ ਆ।
ਹੂੰ ਹੂੰ ਹੂੰ
ਉਹਨਾਂ ਤੇ ਕੋਈ ਵੀ ਕਹਿੰਦੇ ਸੈਂਸਰ ਨਹੀਂ ਲਾਗੂ ਹੈਗਾ, ਜੋ ਮੈਂ ਸੁਣਿਆ O T T platform ਤੇ।
ਹੂੰ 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 ਹੂੰ
ਉਸ ਤੋਂ ਇਲਾਵਾ ਜਿੱਦਾਂ ਕੋਈ ਵੀ ਫਿਲਮਾਂ ਦੇ ਦੇ ਐਡ ਆਉਂਦੀਆਂ, ਉਹਦੇ ਵਿੱਚ ਵੀ ਕਈ ਕੁਛ ਆ ਗਿਆ ਇਦਾਂ ਦਾ ਜਿਹਨਾਂ ਤੋਂ ਬਚ ਨਹੀਂ ਹੋ ਸਕਦਾ, ਮੈਂ ਇਹ ਦੇਖਿਆ ਆ।
ਹੂੰ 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 ਹੂੰ
ਇੱਕ ਤਾਂ ਤੁਸੀਂ ਦੱਸਤਾ ਚੰਗੀ ਸੰਗਤ ਕਰਨਾ, ਉਹ ਤਾਂ ਇੱਕ ਮੇਨ ਪੁਆਇੰਟ ਆ।
ਹਾਂ ਹੂੰ
ਦੱਸੋ ਤੁਸੀਂ ਇਸ ਚੀਜ਼ ਤੋਂ ਬੱਚਿਆਂ ਨੂੰ ਕਿੱਦਾਂ ਬਚਾਇਆ ਜਾ ਸਕਦਾ?
ਭਾਜੀ ਡਿਸਕਸ,
ਅੱਛਾ ਜੀ,
ਹਾਂ, ਉਹਨਾਂ ਨੂੰ ਅਸਲੀਅਤ ਦੱਸੋ ਉਸ ਚੀਜ਼ ਦੀ।
ਕਿਸ ਉਮਰ 'ਚ ਜਾ ਕੇ ਅਸਲੀਅਤ ਦੱਸਣੀ ਚਾਹੀਦੀ ਉਹਨਾਂ ਨੂੰ?
ਜਦੋਂ ਵੀ ਤੁਹਾਨੂੰ ਲੱਗੇ ਕਿ ਪਤਾ ਹੁੰਦਾ ਆ ਵੀ ਆਹ ਬੱਚਾ ਮੇਰਾ ਥੋੜਾ ਜਿਹਾ ਸਿਆਣਾ, ਅਬਜ਼ਰਵ ਕਰਦੇ ਕਰਦੇ ਕਹਿੰਦੇ ਆਹ ਥੋੜਾ ਜਿਹਾ ਨਾ ਇਲਤਾਂ ਜ਼ਿਆਦੀਆਂ ਕਰਦਾ, ਇਹਨੂੰ ਅਜੇ ਸਾਡੀ ਗੱਲ ਪੂਰੀ ਤਰ੍ਹਾਂ ਸਮਝ ਨਹੀਂ ਲੱਗਦੀ, ਉਹਨੂੰ ਉਸ ਤਲ ਦੇ ਉੱਤੇ ਜਾ ਕੇ ਸਮਝਾ ਦਿਓ ਜਿਹੜਾ ਵਧੀਆ ਤਰੀਕੇ ਨਾਲ ਸਮਝਦਾ ਵੱਡਾ ਬੱਚਾ ਆ ਕੋਈ, ਜਾਂ ਬੋਧ ਤੋਂ ਥੋੜਾ ਜਿਹਾ ਵਧੀਆ।
ਅੱਛਾ ਅੱਛਾ ਜੀ, ਹਾਂਜੀ, ਹੂੰ ਅੱਛਾ ਅੱਛਾ, ਠੀਕ ਆ,
ਉਹਨੂੰ ਹੁਣ ਅਸਲੀਅਤ ਕੀ ਦੱਸਣੀ ਆ ਭਾਜੀ, ਉਹਨੂੰ ਪੁੱਛੋ ਪਹਿਲਾ ਸਵਾਲ ਭਾਜੀ ਜੋ ਮੈਂ ਆਪਣੇ ਆਪ ਨੂੰ ਪੁੱਛਿਆ ਸੀ ਕਿ ਭਾਜੀ ਅਸੀਂ ਸਾਰੀਆਂ ਧੀਆਂ ਭੈਣਾਂ ਕੁੜੀਆਂ ਬੀਬੀਆਂ ਸਾਰੀਆਂ ਦੇਖਦੇ ਆ ਭਾਜੀ, ਹਨਾ।
ਠੀਕ ਆ, ਹੂੰ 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 ਹੂੰ
ਮੈਂ ਕਿਸੇ ਨੂੰ ਭਾਜੀ ਅੱਜ ਤੱਕ ਇਦਾਂ ਦਾ ਨਹੀਂ ਦੇਖਿਆ ਜਿੱਦਾਂ ਦੇ ਇੰਸਟਾਗ੍ਰਾਮ ਦੇ ਉੱਤੇ ਉਹ ਮਾਡਲ ਹੁੰਦੀਆਂ ਆ, ਬਾਡੀ ਦੀ ਗੱਲ ਕਰਦਾ।
ਹੂੰ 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 ਹੂੰ
ਫੇਰ ਮੇਰੇ ਸਮਾਜ ਆਇਆ ਵੀ ਯਾਰ ਮੈਂ ਇੰਨੀਆਂ ਅੱਜ ਤੱਕ ਉਮਰ ਹੋ ਗਈ ਆ, ਮੈਂ ਇਦਾਂ ਦੀ ਕੋਈ ਕੁੜੀ ਜਿਹਦੇ ਬੁੱਲ ਇਦਾਂ ਦੇ ਹੋਣ, ਜਿਹਦੀ ਛਾਤੀ ਤੇ ਨਤੰਬ ਇਦਾਂ ਦੇ ਹੋਣ, ਲੱਕ, ਹਨਾ, ਵੀ ਮੈਂ ਇਦਾਂ ਦਾ ਆਪਣੇ ਆਮ ਜ਼ਿੰਦਗੀ ਦੇ ਵਿੱਚ ਇਦਾਂ ਦੀ ਬੁੜੀ ਦੇਖੀ ਨਹੀਂ ਕੋਈ।
ਹੂੰ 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 ਹੂੰ
ਈਵਨ ਕਿ ਤੁਸੀਂ ਨਾਰਮਲ ਗੋਰੇ ਗੋਰੀਆਂ ਵੀ ਦੇਖੋਗੇ ਨਾ ਭਾਜੀ, ਇਦਾਂ ਦੀ ਬਾਡੀ ਸ਼ੇਪ ਨਹੀਂ ਹੁੰਦੀ।
ਹੂੰ ਹੂੰ
ਫੇਰ ਪਤਾ ਲੱਗਾ ਭਾਜੀ ਵੀ ਇਹ ਤਾਂ ਸਿਲੀਕੋਨ ਭਰਿਆ ਆ, ਆਪਰੇਸ਼ਨ ਹੋਇਓ ਆ, ਸਰਜਰੀਆਂ ਹੋਈਆਂ ਆ ਭਾਜੀ।
ਅੱਛਾ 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 ਅੱਛਾ,
ਤੁਹਾਨੂੰ ਇੱਕ ਪੇਸ਼ ਕੀਤਾ ਗਿਆ, ਉਹਨਾਂ ਨੇ ਇੱਕ ਪਰੋਸ ਕੇ ਇੱਕ ਚੀਜ਼ ਦਿੱਤੀ ਆ।
ਓਏ ਹੋਏ ਹੋਏ ਹੋਏ।
ਉਸ ਤੋਂ ਬਾਅਦ ਤੁਸੀਂ ਭਾਜੀ ਜਦੋਂ ਤੁਹਾਡਾ ਵਿਆਹ ਹੋਣਾ ਨਾ, ਤੁਸੀਂ ਆਪਣੀ ਤੀਵੀਂ ਨਾਲ ਭਾਜੀ ਪਿਆਰ ਨਹੀਂ ਕਰ ਸਕਦੇ।
ਹੂੰ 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 ਸਾਡੇ ਇਮੇਜ ਉਦਾਂ ਦੀਆਂ ਬਣਾਤੀਆਂ।
ਮੰਨ ਲਓ ਕਿ ਤੁਸੀਂ ਉਹੀ ਚੀਜ਼ ਚਾਹੁਣੀ ਆ।
ਹੂੰ ਓ ਹੋ ਹੋ ਹੋ, ਦੇਖ ਲਓ ਐਕਸਪੈਕਟੇਸ਼ਨ।
ਕੀ ਕਹਿੰਦੇ ਹੁੰਦੇ, ਐਕਸਪੈਕਟੇਸ਼ਨ ਇੰਨੀਆਂ ਤੁਹਾਡੀਆਂ ਵੱਧ ਵੀ ਵੱਧ ਜਾਣੀਆਂ, ਤੁਹਾਡਾ ਉਹਨਾਂ ਪ੍ਰੇਮ ਬਣਨਾ ਹੀ ਨਹੀਂ ਭਾਜੀ ਕਦੀ ਵੀ।
ਹੂੰ ਇਹ ਮੈਂ ਸਮਝ ਗਿਆ ਭਾਜੀ ਤੁਹਾਡੀ ਗੱਲ।
ਸਮਝੇ ਨਾ ਭਾਜੀ? ਇਹ ਸਵਾਲ ਮੈਂ ਆਪਣੇ ਆਪ ਨੂੰ ਪੁੱਛਿਆ ਸੀ, ਉਹਨੂੰ ਇਸ ਚੀਜ਼ ਦੀ ਰਿਐਲਿਟੀ ਦੱਸ ਦਿਓ ਕਿ ਭਰਾਵਾ ਇਹਨੇ ਬੁੱਲਾਂ ਦਾ ਵੀ ਕਰਾਇਆ, ਇਹਨੇ ਅੱਖਾਂ ਦੀ ਸਰਜਰੀ ਕਰਾਈ ਆ, ਇਹਨੇ ਗੱਲਾਂ ਦੀ ਸਰਜਰੀ ਕਰਾਈ ਆ, ਇਹਨੇ ਬ੍ਰੈਸਟ ਦੀ, ਹਿਪਸ ਦੀ, ਸਾਰੀਆਂ ਚੀਜ਼ਾਂ, ਪੱਟ, ਈਵਨ ਕਿ ਨੌ
ਹਾਂ। ਹੂੰ ਬੱਲੇ ਬੱਲੇ ਬੱਲੇ। ਹੂੰ
ਭਾਜੀ, ਪੂਰਾ ਬਾਲ, ਅੱਖਾਂ ਦੇ ਵਿੱਚ ਲੈਂਸ, ਮੰਨ ਲਓ ਟੋਟਲ ਭਾਜੀ, ਇੱਥੋਂ ਤੱਕ ਕਿ ਜਨਨ ਅੰਗ ਵੀ ਜਿਹੜੇ ਆ ਉਹ ਟਰਾਂਸ ਉਹ ਕੀਤੇ ਹੁੰਦੇ ਭਾਜੀ, ਸਰਜਰੀ ਹੋਈ ਹੁੰਦੀ ਉਹਨਾਂ ਦੀ।
ਓਏ ਹੋਏ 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 ਨਾ।
ਨਾਰਮਲ ਭਾਜੀ ਹੁੰਦਾ ਹੀ ਨਹੀਂ ਕੁਛ ਉਹਦੇ ਵਿੱਚ।
ਹੂੰ ਦੇਖ ਲਓ।
ਆਰਟੀਫਿਸ਼ੀਅਲ ਤੌਰ ਦੇ ਉੱਤੇ ਬੰਦੇ ਨੇ ਉਹਨੂੰ ਜਾਣ ਕੇ ਘੜਿਆ ਹੁੰਦਾ ਇਦਾਂ ਦਾ,
ਹੂੰ
ਔਰ ਉਹ ਫਿਰ ਚੀਜ਼ ਪਰੋਸ ਕੇ ਦਿੱਤੀ ਆ ਬੰਦੇ ਨੂੰ। ਜਦੋਂ ਉਹਨੂੰ ਉਸ ਚੀਜ਼ ਦਾ ਸੱਚ ਪਤਾ ਲੱਗਦਾ ਨਾ, ਫਿਰ ਭਾਜੀ ਟਾਈਮ ਜ਼ਰੂਰ ਲੱਗਦਾ, ਪਰ ਜਦੋਂ ਜਿੱਦਾਂ ਉਹਨੂੰ ਸੱਚ ਪਤਾ ਲੱਗੀ ਜਾਂਦਾ ਆ, ਫਿਰ ਭਾਜੀ ਇੱਕ ਦਿਨ ਇਦਾਂ ਦਾ ਆਉਂਦਾ ਆ, ਉਹ ਆਪ ਹੀ ਛੱਡ ਦਿੰਦਾ ਭਾਜੀ, ਕਦੀ ਨਹੀਂ ਜਾਂਦਾ।
ਹੂੰ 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 ਹੂੰ
ਉਹਦਾ ਬੋਧ ਜਗ ਜਾਂਦਾ ਉਹਨੂੰ, ਉਹਨੂੰ ਫਿਰ ਉਹ ਗੱਲ ਯਾਦ ਆ ਜਾਂਦੀ ਆ ਵੀ ਯਾਰ ਇਹ ਤਾਂ ਜਾਣ ਕੇ ਬਣਾਈ ਹੋਈ ਆ ਚੀਜ਼।
ਠੀਕ ਆ। ਨਹੀਂ ਚਲੋ, ਇਹ ਅੱਖਾਂ ਖੋਲਣ ਵਾਲੀਆਂ ਗੱਲਾਂ ਯਾਰ ਇਹ ਤਾਂ।
ਉਹਨੂੰ ਜਿੱਦਣ ਇਹ ਇਹ ਗੱਲ ਪਤਾ ਲੱਗ ਗਈ ਨਾ ਵੀ ਮੈਨੂੰ ਮਾਰਨ ਲਈ ਇਹ ਬਣਾਈ ਆ ਉਹਨਾਂ ਨੇ,
ਹਾਂ, ਤੁਹਾਡਾ
ਉਹਨੂੰ ਅਜੇ ਤੱਕ ਪਤਾ ਹੀ ਨਹੀਂਗਾ ਬੱਚੇ ਨੂੰ ਜਾਂ ਵੱਡਾ ਵੀ ਕੋਈ ਦੇਖਦਾ ਨਾ, ਉਹਨੂੰ ਪਤਾ ਹੀ ਨਹੀਂਗਾ ਵੀ ਮੈਨੂੰ ਮਾਰਨ ਲਈ ਇਹ ਸਾਜ਼ਿਸ਼ ਘੜੀ ਗਈ ਆ।
ਹੂੰ
ਭਾਜੀ ਇਹਦੇ ਇੰਨੇ ਸਾਈਡ ਇਫੈਕਟ ਆ ਨਾ ਤੁਹਾਡੀ ਭਾਜੀ, ਆਪਣੀ ਸਹਿਜਤਾ ਵਾਲੀ ਜਿਹੜੀ ਗ੍ਰਸਤ ਜੀਵਨ ਆ ਸਾਰਾ ਖਤਮ ਹੋ ਜਾਣਾ ਭਾਜੀ।
ਹੂੰ ਹੂੰ ਹੂੰ
ਤੁਹਾਡਾ ਕੰਮ ਦੇ ਵਿੱਚ ਫੋਕਸ ਨਹੀਂ ਲੱਗਣਾ ਭਾਜੀ।
ਹੂੰ
ਤੁਸੀਂ ਚੌਵੀ ਘੰਟੇ ਟਾਈਮ ਇਹੀ ਦੇ ਕੱਢੀ ਜਾਣਾ, ਮੈਂ ਕਿਹੜੇ ਵੇਲੇ ਹੁਣ ਮੈਨੂੰ ਟਾਈਮ ਮਿਲੇ, ਅਚਵਾਣੀ ਜੀ ਲੱਗੀ ਜਾਣੀ ਵੀ ਮੈਂ ਹੁਣ ਦਵਾ ਦਵ ਦੇਖਾਂ।
ਹੂੰ ਹੂੰ
ਫਿਰ ਤੁਸੀਂ ਵੀ ਪੀ ਐਨ ਲਾਉਂਗੇ, ਫਿਰ ਤੁਸੀਂ ਫਲਾਨੀ ਫਲਾਨੀ ਨਵੀਂ ਨਵੀਂ ਸਾਈਟ, ਤੁਹਾਡੇ ਤੋਂ ਪੈਸੇ ਹੋਣਗੇ ਤਾਂ ਤੁਸੀਂ ਭਾਜੀ ਸਬਸਕ੍ਰਿਪਸ਼ਨ ਵੀ ਲਓਗੇ ਉਹਨਾਂ ਦੀ।
ਹੂੰ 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 ਹੂੰ
ਦੂਸਰਾ ਜਿੱਦਾਂ ਕਾਫੀ ਅੱਜ ਕੱਲ੍ਹ ਬਹੁਤ ਕੁਝ ਚੱਲਦਾ ਭਾਜੀ, ਤੇ ਨਿਆਣੇ ਸਾਡੇ ਤੋਂ ਜ਼ਿਆਦਾ ਤੇਜ਼ ਆ ਭਾਜੀ। ਭਾਜੀ ਉਹਦੇ ਤਲ ਦੇ ਉੱਤੇ ਜਾਣਾ ਪੈਣਾ।
ਹਾਂ, ਉਹਦੇ ਤਲ ਤੇ ਜਾਣਾ ਪੈਣਾ, ਤੁਸੀਂ ਪਹਿਲਾਂ ਵੀ ਗੱਲ ਕੀਤੀ।
ਹਾਂ, ਉਹ ਤੁਹਾਨੂੰ ਇਹੀ ਤਾਂ ਭਾਜੀ ਪੇਰੈਂਟਸ ਦਾ ਇਹੀ ਤਾਂ ਉਹ ਆ ਸਿੱਖਣ ਵਾਲੀ ਚੀਜ਼ ਆ ਪੇਰੈਂਟਸ ਨੂੰ, ਇਹੀ ਤਾਂ ਸਿੱਖਣਾ ਆ ਵੀ ਇਹ ਕਿੱਥੇ ਤੱਕ ਇਹਦਾ ਬੋਧ ਗਿਆ ਆ।
ਹੂੰ ਹੂੰ
ਇਹ ਤੁਹਾਨੂੰ ਅਬਜ਼ਰਵ ਕਰਨਾ, ਤੁਹਾਨੂੰ ਕੰਮ ਕਰਨਾ ਪੈਣਾ ਇਸ ਚੀਜ਼ ਦੇ ਤੇ, ਔਰ ਇੱਕ ਵਾਰੀ ਕੰਮ ਕਰਨਾ ਪੈਣਾ, ਫੇਰ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ।
ਹੂੰ ਕੰਮ ਕਰਨਾ ਪੈਣਾ। ਹੂੰ ਠੀਕ ਆ, ਠੀਕ ਆ।
ਇਹ ਇਦਾਂ ਦਾ ਕੰਮ ਆ ਭਾਜੀ। ਇਹ ਕਮਿਊਨੀਕੇਸ਼ਨ ਸਕਿੱਲ ਬੰਦੇ ਨੂੰ ਆਉਣੀ ਚਾਹੀਦੀ ਆ।
ਹੂੰ
ਆਪਣੀ ਈਗੋ ਨੂੰ ਪਰੇ ਰੱਖ ਕੇ ਜਦੋਂ ਅਸੀਂ ਗੱਲ ਕਰਾਂਗੇ ਫੇਰ ਹੀ ਤੁਹਾਡੀ ਉਹ ਗੱਲ ਉੱਥੇ ਤੱਕ ਪਹੁੰਚਣੀ ਆ।
ਹੂੰ ਹੂੰ ਹੂੰ
ਜੇ ਤੁਸੀਂ ਇੱਕ ਵਾਰੀ ਮੰਨ ਲਓ ਕਿਸੇ ਬੱਚੇ ਨੂੰ ਕੁਛ ਕੰਮ ਕਹਿ ਤਾ ਤੇ ਉਹਨੇ ਉਹ ਨਾ ਕੀਤਾ ਜਾਂ ਉਹ ਤੋਂ ਨਾ ਹੋਇਆ ਜਾਂ ਉਹਨੇ ਇਗਨੋਰ ਕਰਤਾ, ਫਿਰ ਤੁਸੀਂ ਉਹ ਉਸ ਖੱਡੇ 'ਚ ਜਾ ਕੇ ਡਿੱਗ ਗਿਆ ਮੰਨ ਲਓ।
ਜੀ ਠੀਕ। ਹੂੰ
ਫਿਰ ਘਰ ਦੇ ਪਤਾ ਕੀ ਕਰਦੇ ਭਾਜੀ ਜ਼ਿਆਦਾਤਰ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ,
ਬਿਲਕੁਲ ਬਿਲਕੁਲ। ਹੂੰ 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 ਹਾਂ, ਬਿਲਕੁਲ
ਇੱਦਾਂ ਥੋੜ੍ਹੀ ਕਹੀਦਾ ਹੁੰਦਾ, ਇੱਦਾਂ ਨਹੀਂ ਕਰਨਾ ਹੁੰਦਾ ਭਾਜੀ।
ਇੱਦਾਂ ਨਹੀਂ। ਹੂੰ ਹੂੰ ਹੂੰ
ਉਹਨੂੰ ਫਿਰ ਚੱਕਣਾ, ਉਹਨੂੰ ਫਿਰ ਕਹਿਣਾ ਆ, ਉਹ ਤਾਂ ਕੀ ਹੋ ਗਿਆ ਯਾਰ, ਮੈਂ ਤਾਂ ਕੀ ਹੋ ਗਿਆ, ਚੱਲ ਤੂੰ ਸੁਣੀ ਸੀ ਗੱਲ, ਫਿਰ ਤਾਂ ਕੀ ਹੋ ਗਿਆ, ਅਸੀਂ ਵੀ ਇਦਾਂ ਹੁੰਦੇ ਰਹਿੰਦੇ ਆ।
ਹਾਂ ਹਾਂ ਹਾਂ
ਉਹਨੂੰ ਬਸ ਇਦਾਂ ਕਰਕੇ ਮੇਰੇ ਨਾਲ ਵੀ ਇਦਾਂ ਹੋਇਆ, ਉਹਨੂੰ ਕੋਈ ਸਟੋਰੀ ਸੁਣਾ ਦਿਓ ਆਪਣੀ ਅਸਲੀ ਵਾਲੀ, ਗੱਪ ਨਹੀਂ ਮਾਰਨੀ, ਉਹਨੂੰ ਅਸਲ 'ਚ ਸਟੋਰੀ ਦੱਸ ਦਿਓ ਵੀ ਮੈਂ ਵੀ ਇਦਾਂ ਗਿਆ ਸੀਗਾ ਤਾਂ ਮੈਂ ਇਦਾਂ ਲੁੱਟ ਹੋ ਗਿਆ ਸੀ।
ਹੂੰ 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 ਕੋਈ ਵੀ ਐਗਜ਼ਾਮਪਲ, ਹਾਂ।
ਕੋਈ ਵੀ ਐਗਜ਼ਾਮਪਲ, ਹਾਂ ਉਹਦੇ ਰਿਲੇਟਡ ਕੋਈ ਐਗਜ਼ਾਮਪਲ ਦੇ ਦਿਓ, ਉਹਨੇ ਕਹਿਣਾ ਯਾਰ ਲੈ ਆਹ ਤਾਂ ਕੰਮ ਹੀ ਇਹਦਾ।
ਹੂੰ ਇਹ ਕੋਈ ਵੱਡੀ ਗੱਲ ਨਹੀਂ। ਹੂੰ
ਉਹਨੇ ਫਿਰ ਮੁੜ ਮੁੜ ਡੈਡੀ ਤੋਂ ਹੀ ਜਾਣਾ, ਆ ਡੈਡੀ ਇਦਾਂ ਹੋ ਗਿਆ ਹੁਣ ਤੁਸੀਂ ਦੱਸੋ, ਹੈਨਾ।
ਬਿਲਕੁਲ ਬਿਲਕੁਲ। ਹੂੰ
ਇਦਾਂ ਦੀਆਂ ਛੋਟੇ ਛੋਟੇ ਹੈ, ਉਹ ਕੁਛ ਨਹੀਂ ਗਾ ਭਾਜੀ, ਯਾਰਾਂ ਦੋਸਤਾਂ ਨਾਲ ਕਿੱਦਾਂ ਅਸੀਂ ਗੱਲਾਂ ਕਰਦੇ ਆ, ਸਹੀ ਸਹੀਆਂ ਜਿਹੜੇ ਸਹੀ ਹੁੰਦੇ ਉਹਨਾਂ ਨਾਲ।
ਜੀ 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 ਬਿਲਕੁਲ। ਹੂੰ ਤੇ ਵੈਦ ਰਣਜੋਤ ਸਿੰਘ ਹੁਣਾਂ ਨੇ ਬਹੁਤ ਹੀ ਵਧੀਆ ਪੁਆਇੰਟਸ ਦੱਸੇ। ਮੈਂ ਆਸ ਕਰਦਾ ਹਾਂ ਕਿ ਜੋ ਮੇਰੇ ਸਾਰੇ ਦਰਸ਼ਕ ਆ, ਇਸ ਭਾਜੀ ਹੁਣਾਂ ਦੀਆਂ ਇਹਨਾਂ ਗੱਲਾਂ ਤੇ ਜ਼ਰੂਰ ਅਮਲ ਕਰਨਗੇ, ਤੇ ਹੋਰ ਵੀ ਜਿੱਦਾਂ ਕੋਈ ਪੁਆਇੰਟਸ ਹੈਗੇ ਆ, ਕੁਝ ਹੋਰ ਕੰਸਰਨ ਆ ਜਿਹੜੇ ਮੈਂ ਤੁਹਾਡੇ ਨਾਲ ਜਲਦ ਤੋਂ ਜਲਦ ਮਤਲਬ ਉਹਦੇ ਬਾਰੇ ਵੀ ਗੱਲ ਕਰਾਂਗਾ ਤੇ ਆਪਣੇ ਦਰਸ਼ਕਾਂ ਦੇ ਕੋਲ ਉਹ ਸਨਮੁਖ ਪੇਸ਼ ਕਰਾਂਗੇ ਆਪਾਂ ਉਹ ਸਾਰੇ ਕੰਸਰਨਸ ਜਿਹੜੇ ਸਾਰੇ ਆ।
ਹੂੰ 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 ਬਿਲਕੁਲ ਭਾਜੀ,
ਠੀਕ ਹੈ ਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ, ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ।
ਹਾਂਜੀ ਹਾਂਜੀ,
ਤੇ ਮੈਂ ਸਾਰੇ ਹੀ ਦਰਸ਼ਕਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਸੋ that ਕਿ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਦੀ ਇਨਫੋਰਮੇਸ਼ਨ ਆਪਣੇ ਆਪ ਮਿਲ ਜਾਇਆ ਕਰੇ। ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਜਲਦ। Till then take care, bye bye. ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।